ਸਰ, ਇਸ ਸਕੂਲ ਦੇ ਵਿੱਚ ਨਾ ਚਲੋ ਜੀ ਕਾਫੀ ਅਸਾਮੀਆਂ ਦੀ ਬੇਨਤੀ ਹੈ, ਇਹ ਕਾਫੀ ਅਸਾਮੀਆਂ ਦੀ ਘਾਟ ਹੈ। ਲੈਕਚਰਾਰ ਦੀਆਂ ਲੈਕਚਰਾਰ ਦੀਆਂ ਨਾ ਦੇਖੋ, ਨਾ ਤਾਂ ਮੈਡੀਕਲ ਚੱਲ ਰਿਹਾ, ਨਾ ਨਾਨ ਮੈਡੀਕਲ ਚੱਲ ਰਿਹਾ, ਕਮਰਸ ਬੰਦ ਹੋ ਚੁੱਕਿਆ ਜੀ। ਅਹ ਜਿਹੜਾ ਹੈਗਾ ਆਰਟਸ, ਆਰਟਸ ਦੇ ਵਿੱਚ ਛੇ ਲੈਕਚਰਾਰ ਦੀ ਲੋੜ ਹੈ, ਸਿਰਫ ਇੱਕੋ ਹਿਸਟਰੀ ਦਾ ਲੈਕਚਰਾਰ ਹੈ। ਅਹ ਨਾ ਲਾਇਬ੍ਰੇਰੀ ਦੀ ਪੋਸਟ ਭਰੀ ਹੋਈ ਹੈ, ਨਾ ਸਟੋਰ ਦੀ ਸਟੋਰਰ ਦੀ ਭਰੀ ਹੋਈ ਹੈ, ਨਾ ਚਪੜਾਸੀ ਦੀ ਭਰੀ ਹੋਈ ਹੈ ਤੇ ਨਾ ਹੀ ਪ੍ਰਿੰਸੀਪਲ ਦੀ ਸਭ ਤੋਂ ਵੱਡੀ ਪੋਸਟ ਹੈ। ਦੇਖੋ, ਛੇ ਪੰਚਾਇਤਾਂ, ਕਾਫੀ ਵੱਡਾ ਪਿੰਡ ਹੈ, ਸੱਤ ਹਜ਼ਾਰ ਦੇ ਕਰੀਬ ਵੋਟ ਹੈ, ਹਨਾ? ਤੇ ਛੇ ਪੰਚਾਇਤਾਂ ਦੇ ਸਾਰੇ ਕਿੰਨੇ ਘੱਟੋ ਘੱਟ ਨਾ ਵਾਲਾ ਵੀ ਦੋ ਹਜ਼ਾਰ ਬੱਚਾ ਪ੍ਰਾਈਵੇਟ ਸਕੂਲਾਂ 'ਚ ਜਾਂਦਾ ਹੈ ਵੈਨਾਂ ਤੇ ਚੜ੍ਹ ਕੇ, ਹਰੇਕ ਘਰ ਤੋਂ ਪੰਜਾਹ ਹਜ਼ਾਰ ਰੁਪਇਆ ਮੇਰੇ ਖਿਆਲ 'ਚ ਵੀ ਜਾਂਦਾ ਹੋਊਗਾ ਸਾਲ ਦਾ ਘੱਟੋ ਘੱਟ। ਤੇ ਜੇ ਸਾਰੀਆਂ ਸਹੂਲਤਾਂ ਇੱਥੇ ਮਿਲਣ, ਕਿਉਂ ਨਾ ਆਪਣੇ ਸਾਰੇ ਸਰਕਾਰੀ ਸਕੂਲਾਂ 'ਚ ਹੋਣ? ਕ੍ਰਾਂਤੀ ਠੀਕ ਆ, ਵਧੀਆ ਗੱਲ ਹੈ, ਪਰ ਇੱਕ ਵੀ ਭਰਤੀ ਨਹੀਂ ਕੀਤੀ ਤਿੰਨ ਸਾਲ 'ਚ। ਬਾਈ ਸੋਲਾਂ ਮਾਰਚ ਦੋ ਹਜ਼ਾਰ ਬਾਈ ਤੋਂ ਸਰਕਾਰ ਬਣਦੀ ਹੈ, ਐਨਟੀਟੀ ਦੀਆਂ ਅਠਾਸੀ ਤਿਰਾਸੀ ਤਿਰਾਨਵੇਂ ਪੋਸਟਾਂ ਆਈਆਂ ਸੀ, ਅਜੇ ਤੱਕ ਨਹੀਂ ਭਰੀਆਂ। ਲੈਕਚਰਾਰ ਇਸ ਸਕੂਲ ਦੇ ਵਿੱਚ ਸਾਰੇ ਘਾਟ ਹੈ। ਪੰਜਾਬੀ ਦੇ ਆ ਨੌ ਸੌ ਦੇ ਕਰੀਬ ਪੰਜਾਬ ਦੇ ਵਿੱਚ ਖਾਲੀ ਪਈਆਂ, ਜਿਹੜੇ ਤਿੰਨ ਸੌ ਤਰਤਾਲੀ ਆਈਆਂ ਸੀ ਉਹ ਰੱਦ ਕਰਤੀਆਂ। ਪੀਟੀ ਅਧਿਆਪਕ ਇਸ ਸਕੂਲ ਦੇ ਵਿੱਚ ਪਹਿਲਾਂ ਡੀਪੀ ਮਾਸਟਰ ਰਹਿ ਕੇ ਗਏ ਨੇ, ਬਹੁਤ ਵਧੀਆ ਰਿਜ਼ਲਟ ਰਿਹਾ ਉਦੋਂ, ਬੱਚੇ ਗੇਮਾਂ ਦੇ ਵਿੱਚ ਜਾਂਦੇ ਰਹੇ ਨੇ। ਹੁਣ ਇੱਥੇ ਕੋਈ ਡੀਪੀ ਨਹੀਂ, ਕੋਈ ਮਾਸਟਰ ਕੇਡਰ 'ਚ ਨਹੀਂ, ਕੋਈ ਲੈਕਚਰਾਰ 'ਚ ਨਹੀਂ। ਫਿਜ਼ੀਕਲ ਦਾ ਟੀਚਰ ਨਾ ਤਾਂ ਦਸਵੀਂ ਤੱਕ ਹੈ, ਨਾ ਬਾਰ੍ਹਵੀਂ ਤੱਕ ਹੈ, ਡਰਾਇੰਗ ਪੜ੍ਹਾਉਣ ਵਾਲਾ ਮਾਸਟਰ ਕੋਈ ਨਹੀਂ। ਤੇ ਇਸ ਕਰਕੇ ਜਦੋਂ ਇੰਨੀਆਂ ਪੋਸਟਾਂ ਖਾਲੀ ਪਈਆਂ ਨੇ, ਠੀਕ ਹੈ ਗੱਲ, ਪਰ ਜਿੰਨਾ ਚਿਰ ਭਰਤੀ ਨਹੀਂ ਹੋ ਰਹੀ ਤਿੰਨ ਸਾਲ ਦੇ ਵਿੱਚ, ਕਾਂਗਰਸ ਨੇ ਬਹੁਤ ਪੰਜਾਬ ਦੇ ਲੋਕਾਂ ਤੇ ਬੇਰੁਜ਼ਗਾਰਾਂ ਤੇ ਜ਼ਬਰ ਕੀਤਾ ਬਹੁਤ। ਅਸੀਂ ਉਸ ਧਰਨੇ ਲਾਉਂਦੇ ਰਹੇ, ਤੁਹਾਡੀ ਪਾਰਟੀ ਵੀ ਉਦੋਂ ਲਾਉਂਦੀ ਰਹੀ ਹੈ, ਸਾਡੇ ਨਾਲ ਵੀ ਜਾਂਦੇ ਰਹੇ, ਸਿੱਖਿਆ ਮੰਤਰੀ ਦੇ ਵਿਜੇਂਦਰ ਸਿੰਗਲਾ ਦੋ ਸੌ ਤਿਹੱਤਰ ਦਿਨ ਬੈਠੇ ਰਹੇ ਹਾਂ, ਪਰ ਫਿਰ ਵੀ ਦੋ ਵਾਰ ਭਰਤੀ ਕਰਤੀ ਉਹਨਾਂ ਨੇ ਉਸ ਟਾਈਮ ਦੇ ਵਿੱਚ, ਪਹਿਲੇ ਡੇਢ ਸਾਲ ਦੇ ਵਿੱਚ, ਜਾਂਦੇ ਟਾਈਮ ਦੇ ਵਿੱਚ। ਇਹਨਾਂ ਤਿੰਨ ਸਾਲਾਂ ਦੇ ਵਿੱਚ ਇੱਕ ਵੀ ਭਰਤੀ ਸਿੱਖਿਆ ਦੇ ਵਿੱਚ ਐਨਟੀਟੀ ਤੋਂ ਲੈ ਕੇ ਤਿਰਾਸੀ ਤਿਰਾਨਵੇਂ ਰੱਦ ਪਈਆਂ ਨੇ, ਨਾ ਪ੍ਰਾਇਮਰੀ ਦੀ, ਨਾ ਮਾਸਟਰ ਕੇਡਰ ਦੀ, ਨਾ ਲੈਕਚਰਾਰ ਦੀ। ਜਿਹੜੀ ਅਸਿਸਟੈਂਟ ਪ੍ਰੋਫੈਸਰ ਦੀ ਗਿਆਰਾਂ ਅਠਵੰਜਾ ਪਿਛਲੀ ਕਾਂਗਰਸ ਸਰਕਾਰ ਵੇਲੇ ਆਈਆਂ ਸੀ, ਉਹ ਕੋਰਟਾਂ ਦੇ ਵਿੱਚੋਂ ਜਿੱਤਣ ਤੋਂ ਬਾਅਦ ਜੇਲ੍ਹਾਂ ਦੇ ਵਿੱਚ ਜਾ ਕੇ, ਜਿਹੜੇ ਪੀ ਐਚ ਡੀ ਹੋਲਡਰ ਡਿਗਰੀ ਕੀਤੀ ਸੀ ਉਹਨਾਂ ਨੇ, ਜੇਲ੍ਹਾਂ ਦੇ ਵਿੱਚ ਜਾਣ ਤੋਂ ਬਾਅਦ ਜਾ ਕੇ ਕਿਤੇ ਅਜੇ ਵੀ ਉਹਨਾਂ ਦੇ ਇੱਕ ਸੌ ਬਾਨਵੇਂ ਕੈਂਡੀਡੇਟ ਰਹਿੰਦੇ ਆ। ਜਿਹੜੀ ਕਾਂਗਰਸ ਸਰਕਾਰ ਦੇ ਮੌਕੇ ਤੇ ਇਕਤਾਲੀ ਇਕਾਹਠ ਪੋਸਟਾਂ ਮਾਸਟਰ ਕੇਡਰ ਦੀਆਂ ਆਈਆਂ, ਜਿਹੜੇ ਇੱਥੇ ਤਕਰੀਬਨ ਠੀਕ ਨੇ, ਜਿਹੜੀ ਇੱਕ ਪੋਜ਼ਿਟਿਵ ਗੱਲ ਹੈ ਕਿ ਮਾਸਟਰ ਕੇਡਰ ਦੀਆਂ ਤਕਰੀਬਨ ਪੋਸਟਾਂ ਠੀਕ ਹੈ ਇੱਥੇ, ਉਹ ਪੋਸਟਾਂ ਦੇ ਵਿੱਚੋਂ ਵੀ ਦੋ ਸੌ ਬਾਹਠ ਨੂੰ ਮਾਨਯੋਗ ਸੀਐਮ ਸਾਹਿਬ ਨੇ ਆਰਡਰ ਦੇ ਦਿੱਤੇ ਸੀ ਪੀਐਚਯੂ ਦੇ ਲੁਧਿਆਣਾ ਦੇ ਵਿੱਚ, ਉਹਨਾਂ ਨੂੰ ਅਜੇ ਤੱਕ ਕਿਤੇ ਜੁਆਇਨ ਨਹੀਂ ਕਰਾਇਆ ਗਿਆ। ਈਟੀਟੀ ਦੇ ਉਨਾਹਠ ਚੁਰਾਨਵੇਂ ਅਧਿਆਪਕਾਂ ਦੇ ਬੈਂਸ ਦੇ ਪਿੰਡ ਪਿਛਲੇ ਦਿਨੀ ਸਿੱਖਿਆ ਮੰਤਰੀ ਸਾਹਿਬ ਦੇ ਪਿੰਡ ਲਾਠੀਚਾਰਜ ਹੋਇਆ, ਉਹਨਾਂ ਦੇ ਸਤਾਰਾਂ ਸੌ ਦੀ ਲਿਸਟ ਰੀਲਿਸਟ ਕਰਤੀ, ਜਿਨ੍ਹਾਂ ਨੂੰ ਕਿਤੇ ਜੁਆਇਨ ਨਹੀਂ ਕਰਾਇਆ ਗਿਆ। ਉਹ ਬੇਨਤੀ ਲੈ ਕੇ ਗਏ ਸੀ। ਸਾਨੂੰ ਤਾਂ ਇਸ ਗੱਲ ਦੀ ਉਮੀਦ ਸੀ ਕਿ ਆਪਣਾ ਬਦਲਾਅ ਆਏਗਾ, ਕਿ ਧਰਨੇ ਲਾਉਣ ਦੀ ਲੋੜ ਨਹੀਂ ਪੈਣੀ। ਤੁਹਾਡੇ ਸਾਹਮਣੇ ਤਿੰਨ ਸਾਲਾਂ ਦੇ ਵਿੱਚ ਆਪਾਂ ਵੀ ਜੇ ਤੁਸੀਂ ਚੋਣ ਲੜਦੇ ਸੀ ਬੇਨਤੀ ਕੀਤੀ ਸੀ, ਜਿਹੜੇ ਪਿਛਲੀ ਸਰਕਾਰ ਦੇ ਵੇਲੇ ਤੇ ਓਵਰੇਜ ਹੋ ਗਏ, ਉਹਨਾਂ ਦੀਆਂ ਨਾਕਾਮੀਆਂ ਨੇ, ਕਾਂਗਰਸ ਨੇ ਜ਼ਬਰ ਕੀਤਾ, ਕਾਂਗਰਸ ਨੇ ਲਾਪਰਵਾਹੀ ਕੀਤੀ, ਓਵਰੇਜ ਹੋ ਗਏ। ਹੁਣ ਤਿੰਨ ਸਾਲਾਂ ਦੇ ਵਿੱਚ ਜਿਹੜੇ ਇੱਕ ਵੀ ਨਹੀਂ ਭਰਤੀ ਕੀਤੀ ਗਈ, ਹਰੇਕ ਇਕੱਤੀ ਦਸੰਬਰ ਨੂੰ ਹਜ਼ਾਰਾਂ ਬੇਰੁਜ਼ਗਾਰ ਸਾਰੇ ਮਹਿਕਮਿਆਂ 'ਚ ਓਵਰੇਜ ਹੋ ਜਾਂਦੇ ਆ। ਸੀਐਮ ਸਾਹਿਬ ਨੇ ਬਹੁਤ ਵਧੀਆ ਬਿਆਨ ਦਿੱਤਾ ਸੀ ਕਿ ਜਿਹੜੇ ਪਿਛਲੇ ਸਮਿਆਂ ਦੇ ਵਿੱਚ ਧਰਨੇ ਲਾਉਂਦੇ ਓਵਰੇਜ ਹੋ ਗਏ, ਉਹਨਾਂ ਨੂੰ ਆਪਾਂ ਚਾਂਸ ਦੇਵਾਂਗੇ। ਪਹਿਲੀ ਗੱਲ ਤੇ ਭਰਤੀ ਨਹੀਂ ਕੱਢੀ ਅਜੇ ਤੱਕ ਕੋਈ। ਦੂਜੀ ਗੱਲ, ਉਹ ਸਿਰਫ ਰੂਲ ਅਮੈਂਡ ਕਰਨਾ ਹੈ। ਅਨੇਕਾਂ ਵਾਰ ਬੇਨਤੀਆਂ ਵਿਧਾਇਕਾਂ ਰਾਹੀਂ, ਮੰਤਰੀਆਂ ਸਾਹਿਬ ਰਾਹੀਂ ਮੰਗ ਪੱਤਰ ਦੇ ਕੇ, ਪਿਛਲੇ ਦਿਨ ਬਲਜੀਤ ਕੌਰ ਜੀ ਆ ਕੇ ਗਏ ਨੇ, ਬੇਨਤੀ ਕੀਤੀ ਹੈ ਕਿ ਸਿਰਫ ਰੂਲ ਬਣਾਉਣਾ ਹੈ, ਪਰਸਨਲ ਵਿਭਾਗ ਨੇ ਇੱਕ ਅਮੈਂਡ ਕਰਨਾ ਹੈ ਰੂਲ। ਉੱਨੀ ਸੌ ਚੁਰਾਨਵੇਂ ਦਾ ਜਿਹੜਾ ਐਕਟ ਹੈ, ਸਰਵਿਸ ਐਕਟ, ਉਸ ਮੁਤਾਬਕ ਜੇ ਸਰਕਾਰ ਚਾਹੇ ਤਾਂ ਉਹਨੂੰ ਵਿੱਚ ਸੋਧ ਕਰ ਸਕਦੀ ਹੈ। ਉਹ ਨਿੱਕਾ ਜਿਹਾ ਕੰਮ ਤਿੰਨ ਸਾਲਾਂ ਦੇ ਵਿੱਚ ਉਹੀ ਨਹੀਂ ਹੋ ਸਕਿਆ। ਸਾਡੇ ਕੋਲ ਸੋਰਸ ਤੁਸੀਂ ਹੋ, ਜਰੀਆ ਤੁਸੀਂ ਉਹ, ਤੁਹਾਡੇ ਰਾਹੀਂ ਅਸੀਂ ਬੇਨਤੀ ਪਹੁੰਚਾ ਸਕਦੇ ਹਾਂ। ਪਰ ਜਦੋਂ ਤਿੰਨ ਸਾਲਾਂ 'ਚ ਨਹੀਂ ਹੋਇਆ, ਅੱਗੇ ਦੋ ਸਾਲ ਬਾਕੀ ਰਹਿ ਗਏ, ਤੇ ਫਿਰ ਅਸੀਂ ਅੱਗੇ ਕੀ ਉਮੀਦ ਕਰੀਏ? ਇਹ ਸਕੂਲ ਦੇ ਵਿੱਚ ਕਿੰਨੀਆਂ ਅਸਾਮੀਆਂ ਖਾਲੀਆਂ ਨੇ? ਦੇਖੋ, ਇਹ ਸਕੂਲ ਦੇ ਵਿੱਚ ਸਾਰੇ ਬੱਚੇ ਜਿੰਨੇ ਅਸੀਂ ਖੜੇ ਹਾਂ, ਅਸੀਂ ਖੁਦ ਪੰਜਾਹ ਹਜ਼ਾਰ ਰੁਪਇਆ ਸਾਲਾਨਾ ਸਕੂਲ ਨੂੰ ਡੋਨੇਸ਼ਨ ਲੈਣ ਲਈ ਤਿਆਰ ਹਾਂ। ਟੀਚਰ ਪ੍ਰੋਵਾਈਡ ਕਰਵਾਉਣ, ਹਰੇਕ ਕਲਾਸ ਦੇ ਵਿੱਚ ਟੀਚਰ ਹੋਵੇ, ਕੋਈ ਬੱਚੇ ਦਾ ਟੀਚਰ ਮਿਸ ਨਾ ਹੋਵੇ, ਕੋਈ ਕਲਾਸ ਨਾ ਮਿਸ ਹੋਵੇ, ਕੋਈ ਮੈਡਮ ਮੈਟਰਨਿਟੀ ਲੀਵ ਤੇ ਚਲੀ ਗਈ, ਉਹਦੇ ਤਾਂ ਬਦਲਵੇਂ ਪ੍ਰਬੰਧ ਹੋਣ, ਹਰੇਕ ਸਬਜੈਕਟ ਦਾ ਹੋਵੇ। ਨਾ ਹੋਣ ਜਿਹੜੇ ਟੀਚਿੰਗ ਕੰਮ ਲੈਣ ਦੀ ਸਰਕਾਰ ਨੇ ਕਿਹਾ ਸੀ ਕਿ ਨਹੀਂ ਲਵਾਂਗੇ, ਤਾਂ ਉਹ ਸਾਰੇ ਨਾਨ ਟੀਚਿੰਗ ਕੰਮ ਜਿਉਂ ਦੀ ਤਿਉਂ। ਦੇਖੋ, ਆਹ ਪਿਛਲੇ ਦਿਨਾਂ ਵਿੱਚ ਕਣਕ ਵਾਲਾ ਹੋਇਆ ਤੇ ਕਰੋਨਾ ਦੇ ਬਾਅਦ ਜਦੋਂ ਅੱਗ ਲੱਗਣ ਵਾਲਾ ਸੀ, ਕਿਸਾਨ ਨਾੜਾਂ ਨੂੰ ਅੱਗ ਲਾਉਂਦੇ ਨੇ, ਸਾਰੇ ਸਰਵੇ ਟੀਚਰਾਂ ਤੋਂ ਕਰਵਾਏ ਰਹੇ ਜਾ ਕਰਵਾਏ ਜਾ ਰਹੇ, ਗੈਰ ਵਿੱਦਿਅਕ ਕੰਮ ਅਜੇ ਵੀ ਲਏ ਜਾ ਰਹੇ ਆ। ਜੇ ਤੁਸੀਂ ਜਾ ਕੇ ਸਰਕਾਰ ਕੋਲ ਕੋਲੋਂ ਸ਼ਾਇਦ ਕੋਈ ਸਰਕਾਰ ਇਸ ਗੱਲ ਤੇ ਇੰਪਲੀਮੈਂਟ ਕਰੇ। ਨਹੀਂ, ਪਿਛਲੇ ਸਮੇਂ 'ਚ ਤਿੰਨ ਸਾਲਾਂ ਤੋਂ ਵੀ ਚੱਲਦਾ ਆ ਰਿਹਾ, ਬਦਲਾਅ ਜਾਂ ਕ੍ਰਾਂਤੀ ਫਿਲਹਾਲ ਪੰਜਾਬ ਦੇ ਵਿੱਚ ਨਜ਼ਰ ਨਹੀਂ ਆ ਰਹੀ ਜੀ।
ਤੁਸੀਂ ਬੋਲੋ।
ਅੱਛਾ ਜੀ, ਸਾਡੀ ਬੇਨਤੀ ਇਹ ਹੈ, ਪਹਿਲੀ ਗੱਲ ਤਾਂ ਜਿੰਨੀ ਸੰਗਤ ਆਇਓ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਵੀਰ ਸੋਚਦੇ ਆ ਕਿ ਖਾਬਨੀ ਸਾਡਾ ਸਰਕਾਰ ਨਾਲ ਕੋਈ ਦੁਸ਼ਮਣੀ ਹੈ। ਪਹਿਲੀ ਗੱਲ, ਤੂੰ ਸਾਡਾ ਭਰਾ ਸੀ ਕਿਸੇ ਸਮੇਂ, ਸਾਡੇ ਚੁੱਲ੍ਹੇ ਤੇ ਸਾਡੇ ਨਾਲ ਇਕੱਠੇ ਰੋਟੀਆਂ ਪਕਾਈਆਂ, ਧਰਨੇ ਦਾ ਸ਼ਰੀਕ ਸੀ। ਜਦੋਂ ਸਾਡੇ ਦੇ ਪਿੰਡ ਆਉਣਾ ਸੀ, ਸਾਡਾ ਸਕੂਲ ਹੈ, ਸਾਡੀ ਪਿੰਡ ਦੀ ਜ਼ਮੀਨ ਦਿੱਤੀ ਵਾ, ਇੰਨੀ ਫੋਰਸ ਦੀ ਤੈਨੂੰ ਸਾਥੋਂ ਕੀ ਡਰ ਸੀ?
ਕੀ ਲੋੜ ਸੀ?
ਨਹੀਂ ਨਹੀਂ, ਮੇਰੀ ਪਹਿਲੀ ਗੱਲ, ਮੇਰੀ ਗੱਲ
ਇੱਕ ਮਿੰਟ ਰਾਮ ਸਿੰਘ, ਗੱਲ ਸੁਣ ਲੈ ਗੱਲ।
ਉਹ ਵਾਰੀ ਵਾਰੀ ਆਰਾਮ ਨਾਲ।
ਹਾਂ ਹਾਂ
ਇੰਨੀ ਫੋਰਸ ਦੀ ਮੂਹਰੇ ਸਾਡੀਆਂ ਟਰਾਲੀਆਂ ਉੱਥੇ ਲੋਕਾਂ ਦੀਆਂ ਰੋਕੀਆਂ, ਤੂੜੀ ਦੇ ਦੇਣਾ, ਤੈਨੂੰ ਵੀ ਪਤਾ ਸਾਨੂੰ ਅੱਠ ਸੌ ਰੁਪਏ ਲੇਬਰ ਤੇ ਮਿਲਦਾ ਹੈ।
ਨਹੀਂ ਐਂ ਤਾਂ
ਪੁਲਿਸ ਵਾਲਿਆਂ ਨੇ ਸਾਨੂੰ ਉੱਥੇ ਰੋਕ ਲਿਆ। ਇੰਨੀ ਪੁਲਿਸ ਦੀ ਕੀ ਲੋੜ ਸੀ? ਤੈਨੂੰ ਸਾਥੋਂ ਕਿਹੜਾ ਖਤਰਾ ਹੋ ਗਿਆ?
ਮੇਰੀ ਪਹਿਲੀ ਗੱਲ ਤਾਂ ਇੱਕ ਜੀ, ਦੇਖੋ ਦੇਖੋ ਹਾਕਮ ਬਾਈ, ਤੁਸੀਂ ਚਲੋ ਵੀਡੀਓ ਬਣਾ ਕੇ ਵੀ ਭੇਜਣੀ ਪਊਗੀ। ਮੇਰੀ ਗੱਲ ਸੁਣ, ਨਹੀਂ ਨਹੀਂ, ਮੇਰੀ ਗੱਲ ਸੁਣੋ।
ਨਹੀਂ, ਅਸੀਂ ਨਹੀਂ ਬਣਾਉਂਦੇ।
ਜਦੋਂ ਤੁਸੀਂ ਮੇਰੇ ਕੋਲੇ ਆਏ ਹੋ, ਤੁਹਾਡਾ ਕੋਈ ਵੀ ਨੁਮਾਇੰਦਾ ਨੁਮਾਇੰਦਾ, ਮੈਨੂੰ ਪਹਿਲੀ ਗੱਲ ਤਾਂ ਇਹ ਦੱਸੋ ਵੀ ਮੈਂ ਕਿਸੇ ਨੂੰ ਮਿਲਣ ਤੋਂ ਮਨਾ ਕਰਿਆ?
ਨਹੀਂ ਕਰਿਆ। ਅੱਜ ਕੀ ਹੋ ਗਿਆ ਸੀ?
ਦੂਜੀ ਨਹੀਂ, ਮੈਂ ਦੇਖੋ, ਮੈਂ ਕਿਸੇ ਨੂੰ ਨਹੀਂ ਕਿਹਾ। ਆਹ ਡੀਐਸਪੀ ਗੁਰਵਿੰਦਰ ਸਿੰਘ ਖੜੇ ਨੇ, ਮੈਨੂੰ ਕਹਿੰਦੇ ਵੀ ਜੀ ਯੂਨੀਅਨ ਵਾਲਿਆਂ ਨੇ ਮਿਲਣਾ। ਮੈਂ ਕਿਹਾ ਜਿੱਥੇ ਉਹ ਕਹਿਣਗੇ ਉੱਥੇ ਬੈਠ ਕੇ ਉਹਨਾਂ ਨੂੰ ਮਿਲਾਂਗੇ।
ਠੀਕ ਹੈ ਜੀ। ਅਸੀਂ ਅਗਲਾ ਜਿਹੜਾ ਸਾਡਾ ਸਵਾਲ ਹੈ ਜੀ, ਇੱਕ ਬੇਨਤੀ ਹੈ, ਅਸੀਂ ਚੌਦਾਂ ਮਹੀਨੇ ਅੰਦੋਲਨ ਖੜਾ ਕਰਿਆ, ਤੁਸੀਂ ਇੱਥੇ ਪੰਜਾਬ 'ਚ ਪ੍ਰਚਾਰਿਆ ਕਿ ਜਿਹੜੀਆਂ ਮੰਗਾਂ ਨੇ, ਸਾਨੂੰ ਵੀ ਪਤਾ ਹੈ ਪੰਜਾਬ ਸਰਕਾਰ ਕੋਲੇ ਦੁੱਕੀ ਲੈਣ ਦੇਣ ਨੂੰ ਹੈ ਹੀ ਨਹੀਂ ਸੀ, ਇਹ ਮੰਗਾਂ ਸਾਰੀਆਂ ਸੈਂਟਰ ਨਾਲ ਸੀ।
ਦੂਜੀ ਗੱਲ,
ਜਿਹੜੀ ਸਾਡੀ ਐਮਐਸਪੀ ਦੀ ਲੜਾਈ ਹੈ, ਸਵਾਮੀਨਾਥਨ ਦੀ ਰਿਪੋਰਟ ਲੜਾਈ ਹੈ, ਸਾਡੀਆਂ ਜਿਹੜੀਆਂ ਖੇਤੀ ਨਾਲ ਰਿਲੇਟਡ ਮੰਗਾਂ ਹੈ, ਉਹ ਪੰਜਾਬ ਸਰਕਾਰ ਨਹੀਂ ਖਰੀਦਦੀ, ਸੈਂਟਰ ਖਰੀਦਦਾ। ਅਸੀਂ ਉਹ ਚੌਦਾਂ ਮਹੀਨੇ 'ਚ ਅੰਦੋਲਨ ਖੜਾ ਕਰਿਆ, ਅੰਦੋਲਨ ਜਮਾਂ ਪੀਕ ਤੇ ਵਗ ਗਿਆ। ਉਸ ਦਿਨ ਐਂ ਸੀ ਵੀ ਅੱਜ ਚਾਰ ਮੀਟਿੰਗ 'ਚ ਚਾਰ ਘੰਟੇ ਲੱਗੇ, ਪਹਿਲਾਂ ਢਾਈ ਘੰਟੇ ਦੀ ਮੀਟਿੰਗ ਨਿਬੜ ਜਾਂਦੀ ਸੀ, ਵੀ ਅੱਜ ਕੋਈ ਨਾ ਕੋਈ ਸਿੱਟਾ ਨਿਕਲੂ। ਉੱਥੇ ਸੋਡੇ ਮੰਤਰੀਆਂ ਨੇ, ਗੁਰਮੀਤ ਖੁੱਡੀਆਂ ਨੇ ਹਿੱਕ ਥਾਪੜੀ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਸਾਡੇ ਫੋਰਸ ਲੱਗੀ ਜਾਂਦੇ ਆ ਨੇੜੇ, ਸਾਡੇ ਫੋਰਸ ਲੱਗੀ ਜਾਂਦੇ। ਮੈਂ ਉਸ ਮੀਟਿੰਗ ਦੇ ਵਿੱਚ ਸੀ। ਸਾਨੂੰ ਬੱਤੀਆਂ ਤੇ ਘੇਰ ਲਿਆ, ਸਾਡੀ ਤਿੰਨ ਸਾਢੇ ਤਿੰਨ ਸੌ ਗੱਡੀ ਤਾਂ ਉੱਥੇ ਫੜ ਕੇ ਸਾਨੂੰ ਤਾਂ ਜੇਲ੍ਹਾਂ 'ਚ ਦੇਤਾ। ਤੇ ਇੱਥੇ ਪਿੰਡਾਂ ਦੇ ਵਿੱਚ ਜਿਹੜਾ ਸਾਡਾ ਮਤਲਬ ਉੱਥੇ ਵਰਕਰਾਂ ਨੇ ਜਾਣਾ ਸੀ ਪਿੰਡਾਂ 'ਚੋਂ, ਜਿਨ੍ਹਾਂ ਨੂੰ ਸਾਡੇ ਸੁਨੇਹੇ ਸੀ, ਉਹ ਖਨੌਰੀ ਤੇ ਸੰਭੂ ਤੋਂ ਪੁਲਿਸ ਲਾ ਕੇ ਰੋਕ ਲਈ। ਸਾਡਾ ਉੱਥੇ ਇੰਨਾ ਕੀਮਤੀ ਸਮਾਨ ਲੁੱਟਿਆ, ਸਾਡੀਆਂ ਮੱਛੀ ਹੁੱਕ ਵਾਲੀਆਂ ਹੀ ਟਰਾਲੀਆਂ ਤੁਹਾਡੇ ਐਮਐਲਏ ਨੇ ਚੋਰੀ ਕਰ ਲਈਆਂ।
ਨਹੀਂ ਦੇਖੋ ਇਹ ਮਸਲਾ, ਇੱਕ ਮਿੰਟ, ਇੱਕ ਮਿੰਟ, ਮੇਰੀ ਅਗਲੀ ਗੱਲ ਕਰ ਮੈਂ ਜਿਹੜਾ
ਅਗਲੀ ਗੱਲ ਜੀ, ਸਾਡੇ ਸਾਡੇ ਇਨਵਰਟਰ ਚੋਰੀ ਹੋ ਗਏ, ਸਾਡੇ
ਨਹੀਂ ਜੀ, ਗੱਲ
ਨਹੀਂ, ਇੱਕ ਮਿੰਟ, ਟਰਾਲੀ ਵਾਲੀ ਗੱਲ ਦੇਖੋ, ਮੇਰੀ
ਇਨਵਰਟਰ ਚੋਰੀ
ਨਹੀਂ ਹੈਗੀ
ਮੇਰੀ
ਨਹੀਂ ਹੈਗੀ ਹੈ ਜੀ।
ਹੈ।
ਬਾਈ ਨਹੀਂ
ਤੁਸੀਂ ਨਾ ਇਕੱਲੇ ਇਕੱਲੇ ਸਵਾਲ ਦਾ ਜਵਾਬ ਲੈ ਲਓ
ਮੈਂ ਤੁਹਾਨੂੰ ਮੇਰੇ ਕੋਲ ਫੋਨ ਆਇਆ ਵਾ
ਮੇਰੀ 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 ਗੱਲ ਸੁਣੋ, ਮੇਰੀ
ਆਰਾਮ ਨਾਲ।
ਨਹੀਂ ਜੀ, ਬੋਲਦਾ ਨਹੀਂ ਕੋਈ।
ਦੇਖੋ, ਮੇਰੀ ਮੇਰੀ ਗੱਲ ਸੁਣੋ। ਇੱਕ ਜਿਹੜਾ ਟਰਾਲੀ ਵਾਲਾ ਮਸਲਾ ਹੋਇਆ, ਮਸਲਾ ਇਹ ਨਹੀਂ ਵੀ ਟਰਾਲੀਆਂ ਚੋਰੀ ਨਹੀਂ ਹੋਈਆਂ, ਪਰ ਗੱਲ ਬਾਈ ਜੀ ਇਹ ਆ, ਉਹ ਕਹਿੰਦੇ ਵੀ ਬਾਈ ਗੁਰਲਾਲ ਕਹਿੰਦਾ ਉਹ ਟਰਾਲੀਆਂ ਆਪਦੇ ਘਰੇ ਲੈ ਗਿਆ। ਮੈਂ ਕਿਹਾ ਯਾਰ ਇੱਕ ਚੀਜ਼ ਦੇਖੋ, ਮੈਂ ਸਿਰਫ ਇੱਕ ਗੱਲ ਕਹੀ ਕਿ ਯਾਰ ਇੱਕ ਮੁੰਡਾ ਪਹਿਲਾਂ ਉਹ ਇੰਟਰਨੈਸ਼ਨਲ ਕਬੱਡੀ ਖੇਡਿਆ, ਉਹ ਕਰੋੜਾਂ ਦੇ ਇਨਾਮ ਜਿੱਤੇ, ਉਸ ਤੋਂ ਬਾਅਦ ਉਹ ਏਐਸਆਈ ਬਣ ਗਿਆ ਪੰਜਾਬ ਪੁਲਿਸ ਵਿੱਚ। ਚਲੋ ਨੌਕਰੀ ਛੱਡ ਕੇ ਉਹ ਰਾਜਨੀਤੀ 'ਚ ਆ ਗਿਆ, ਉਹ ਬਣ ਗਿਆ ਐਮਐਲਏ ਬਣ ਗਿਆ। ਮੈਂ ਉਹਨਾਂ ਨੂੰ ਇੱਕ ਚੀਜ਼ ਕਹੀ, ਮੈਂ ਕਿਹਾ ਯਾਰ ਮੈਨੂੰ ਇੱਕ ਚੀਜ਼ ਦੱਸੋ ਕਿ ਯਾਰ ਇੱਕ ਕਰੋੜਾਂ ਦੇ ਇਨਾਮ ਜਿੱਤਣ ਵਾਲਾ ਖਿਡਾਰੀ ਪੰਜ ਲੱਖ ਦੀਆਂ ਦੋ ਟਰਾਲੀਆਂ ਲੈ ਜੂ? ਅੱਛਾ, ਮੀਡੀਆ ਨੇ ਉਹਨੂੰ ਐ ਉਹ ਕਰਤਾ ਜੀ, ਲਾਭ ਅੱਗੋਂ ਕਹਿੰਦਾ ਐ ਕਹਿੰਦਾ। ਮੈਂ ਉਹਨੂੰ ਸਿਰਫ ਇਹ ਪੁੱਛਿਆ ਸੀ, ਮੈਂ ਕਿਹਾ
ਨਹੀਂ ਸਰ, ਤੁਹਾਡਾ ਬਿਆਨ ਆਇਆ
ਥੋੜਾ ਬਿਆਨ
ਨਹੀਂ, ਬਿਆਨ ਦੇ ਵਿੱਚ ਇਹ ਨਹੀਂ ਆਇਆ ਮੇਰੀ।
ਨਹੀਂ, ਇਹ ਇਹ
ਸਰ, ਹੈਗਾ ਮੇਰੇ ਫੋਨ 'ਚ, ਮੈਂ
ਨਹੀਂ
ਇੱਕ ਮਿੰਟ, ਗੱਲ ਗੱਲ
ਤੁਹਾਨੂੰ ਦਿਖਾ ਦਿੰਦਾ।
ਬਾਈ ਜੀ, ਫਿਰ ਉਹੀ ਤਾਂ ਮੈਂ ਗੱਲ ਕਹਿਣਾ ਤੁਸੀਂ, ਮੈਂ ਉੱਥੇ ਮੀਡੀਆ ਨਾਲ ਵੀ ਗੱਲ
ਗੱਲ ਵਾਰੀ ਵਾਰੀ ਕਰ ਲਓ ਗੱਲ ਯਾਰ।
ਕੋਈ ਜਿਹੜਾ ਨਹੀਂ ਕਰਦੇ
ਕਰਕੇ ਹਟਿਆ, ਮੈਂ ਮੀਡੀਆ ਨਾਲ ਵੀ ਗੱਲ ਕਰਕੇ ਹਟਿਆ ਵੀ ਕਿਸਾਨ ਤਾਂ ਮੇਰੇ ਨਾਲ ਗਏ ਨਹੀਂ ਵਿਧਾਨ ਸਭਾ, ਉਹਦਾ ਜਿਹੇ ਜਿਹਾ ਤੁਸੀਂ ਉਹਨਾਂ ਨੂੰ ਪਰੋਸਤਾ ਉਹਨਾਂ ਨੇ ਸੁਣ ਲਿਆ। ਮੈਂ ਗੱਲ ਮੀਡੀਆ ਨੂੰ ਕਿਹਾ, ਮੈਂ ਕਿਹਾ ਮੈਨੂੰ ਉਹਨਾਂ ਨੂੰ ਇਹੀ ਪੁੱਛਿਆ, ਮੈਂ ਕਿਹਾ ਮੈਨੂੰ ਐਂ ਦੱਸ ਦਿਓ ਵੀ ਯਾਰ ਇੱਕ ਐਮਐਲਏ ਦੋ ਟਰਾਲੀਆਂ ਚੋਰੀ ਕਰੂ?
ਆਪਣੀ ਬਾਈ ਖੇਤੋਂ ਦਾ
ਇਹ ਆਹੀ ਮਸਲਾ ਸੀ ਉੱਥੇ।
ਨਹੀਂ ਐਮਐਲਏ ਸਾਹਿਬ, ਗੱਲ ਇਹ ਹੈ, ਇੱਕ ਸਾਡੀ ਬੇਨਤੀ ਇਹ ਹੈ, ਆਪਣੀ ਦਾਤੀ ਗੁੰਮ ਹੋ ਜੀ, ਦਾਤੀ ਦਾ ਵੀ ਦੁੱਖ ਹੁੰਦਾ। ਜਦੋਂ ਟਰਾਲੀ ਛੱਬੀ ਸੌ ਦੀ ਸੀ, ਤੇਰੇ ਪਿੰਡ ਵੀ ਦੋ ਘਰਾਂ ਕੋਲੇ ਸੀ, ਸਾਡੇ ਵਿੱਚ ਢਿੱਲਵਾਂ 'ਚ ਚਾਰ ਘਰਾਂ ਕੋਲੇ ਸਾਡੇ ਕੋਲ ਟਰਾਲੀਆਂ ਸੀ। ਤੇਰੇ ਅੱਧੇ ਪਿੰਡ ਨੇ ਸਾਡੇ ਸਾਡੀ ਟਰਾਲੀ ਮੰਗ ਮੰਗ ਲਿਜਾਂਦਾ ਰਿਹਾ। ਟਰਾਲੀ ਇੱਕ ਇੰਨੀ ਔਖੀ ਬਣਦੀ ਹੈ, ਚਾਹੇ ਕੋਈ ਵੀਹ ਕਿੱਲੇ ਵਾਲਾ, ਤੀਹ ਕਿੱਲੇ ਵਾਲਾ। ਮੈਂ ਸੁਣਦਾ ਸਾਡੀਆਂ ਇੱਕ ਸੌ ਪੈਂਤੀ ਟਰਾਲੀਆਂ ਜਿਹੜੀ ਚੋਰੀ ਹੋਈਆਂ, ਇੱਕ ਸੌ ਪੈਂਤੀ ਟਰਾਲੀਆਂ ਜੋ ਸਤਰਾਣੇ ਦਾ ਪੁਲਿਸ ਵਾਲਾ ਸਾਡੀ ਟਰਾਲੀ ਚੋਰੀ ਕਰਦਾ, ਉਹਦੇ ਚਾਚੇ ਦਾ ਮੈਨੂੰ ਫੋਨ ਵੀ ਆਇਆ ਸੀ ਕਿ ਸਾਡੇ ਨਾਲ ਇੱਥੇ ਸਰਪੰਚ ਸਾਹਿਬ ਖੜੇ ਆ ਕਿ ਸਾਡਾ ਕਿਸੇ ਹਿਸਾਬ ਨਾਲ ਹੋ ਜੇ, ਕਿਉਂਕਿ ਸਾਡਾ ਚਾਹੇ ਉਹ ਪੁਲਿਸ ਦਾ ਕਿੱਡੀ ਇੰਸਪੈਕਟਰ, ਸਾਡਾ ਕੰਪਰੋਮਾਈਜ਼ ਨਹੀਂ ਹੁੰਦਾ ਚੋਰ ਨਾਲ।
ਪਤਾ ਹੀ ਉਹ ਤਾਂ
ਚੋਰ ਨਾਲ ਸਾਡੀ ਦੁਸ਼ਮਣੀ, ਮਤਲਬ ਕੋਈ ਦੋਸਤੀ ਨਹੀਂ ਕਿਸੇ ਦੀ ਦੋਸਤੀ।
ਇਹ ਤਾਂ ਹੈ
ਉਹਦੇ ਪੱਖ 'ਚ ਚਲੋ ਤੁਸੀਂ ਕਹਿੰਦੇ ਮੇਰੀ ਮੀਡੀਆ ਨੇ ਉਹ ਬਦਲ ਗਈ, ਕਿੱਥੇ ਸੋਨੂੰ ਐਂ ਤਾਂ ਬਿਆਨ ਦੇਣਾ ਚਾਹੀਦਾ ਸੀ ਉਹ ਮੇਰੇ ਕਿਸਾਨ ਉੱਥੇ ਲੁੱਟੇ ਗਏ, ਮੇਰੇ ਕਿਸਾਨ ਲੁੱਟ ਲਏ,
ਇਹ ਮੰਦਭਾਗੀ ਹੈ ਇਹ ਗੱਲ, ਮੰਦਭਾਗੀ ਹੈ ਗੱਲ, ਮੰਦਭਾਗੀ
ਜਨਾਬ ਜੀ ਬਹੁਤ।
ਮੇਰੇ ਇਨਵਰਟਰ ਲੁੱਟ ਸੱਤ ਸੌ ਸੱਤ
ਹੈ ਵੀ ਇਹਦੀ ਪੜਤਾਲ ਹੋਣੀ ਚਾਹੀਦੀ ਹੈ ਨਿਰਪੱਖ ਜਾਂਚ, ਕੋਈ ਕਮੇਟੀ
ਯਾਰ। ਦੇਖੋ, ਜਿਹੜੇ ਜਿਹੜੇ
ਸੌ ਸੱਠ
ਬਣਾ ਕੇ ਕੋਈ ਟੀਮ ਬਣੇ, ਕੋਈ ਪੈਨਲ ਬਣੇ ਜਿਹੜਾ ਇਹਦੀ ਪੜਤਾਲ ਕਰੇ ਵੀ ਕਿੱਥੇ ਕਿੱਥੇ ਨੇ, ਕਿਉਂਕਿ ਥਾਂ ਥਾਂ ਸੀਸੀਟੀਵੀ ਅੱਜ ਕੱਲ੍ਹ ਤਾਂ ਕੋਈ ਹੈ ਹੀ ਨਹੀਂ।
ਪੁਲਿਸ ਵਾਲੇ ਨੇ, ਜਿਹੜੇ ਪੁਲਿਸ ਵਾਲੇ ਤੋਂ ਟਰਾਲੀ ਫੜੀ ਆ ਤੇ ਉਹਦੇ ਤੇ ਕਾਰਵਾਈ ਨਹੀਂ ਹੋਈ, ਇਹ ਨਹੀਂ ਹੈਗਾ
ਜਨਾਬ, ਤੁਹਾਡੀ ਗੱਲ ਇਹ ਆ, ਤੁਹਾਡੀ ਗੱਲ ਅਸੀਂ ਜਮਾਂ ਮੰਨਦੇ ਆ, ਪਰ ਤੁਸੀਂ ਇਹ ਜਿਹੜਾ ਬਿਆਨ ਦੇ ਦਿੱਤਾ ਨਾ ਵੀ ਟਰਾਲੀਆਂ ਜੋਗਰੀ ਰਹਿ ਜਾਂਗੇ, ਮਤਲਬ ਇਹ ਤੁਹਾਡਾ ਬਿਆਨ,
ਬਾਈ ਜੀ।
ਅਸੀਂ ਜਾਵਾਂਗੇ
ਮੇਰੀ ਜਿਹੜੀ ਐ ਨਹੀਂ ਯਾਰ,
ਮਤਲਬ ਇਹ ਤੁਹਾਡਾ
ਕਿਹਦੇ ਕੋਲੇ?
ਜਿਹੜੀ
ਬਿਆਨ ਮਤਲਬ
ਅਸੀਂ ਜਾਂ
ਜਿਹੜੀ ਗੱਲ ਉੱਥੇ
ਸਾਡੇ, ਹਾਂ
ਤਾਂ ਡਿਪਟੀ ਆ ਡਿਪਟੀ ਕੋਲੇ ਜਾਵਾਂਗੇ
ਨਹੀਂ ਨਹੀਂ ਬਾਈ ਜੀ,
ਹਾਂ,
ਜਾਂ ਤੁਹਾਡੇ ਕੋਲੇ ਜਾਵਾਂਗੇ।
ਉਹ ਯਾਰ ਜਿਹੜੀ ਗੱਲ ਖਾਲਸਾ ਜੀ, ਮੈਂ ਉਹ ਨਹੀਂ ਕਹਿੰਦਾ, ਤੁਸੀਂ ਜੀ ਸਦਕੇ ਮੇਰੇ ਕੋਲੇ ਆਓ, ਮੈਂ ਤੁਹਾਡਾ ਬੱਚਾ, ਤੁਹਾਡਾ ਭਰਾ।
ਅਸੀਂ ਤਾਂ ਤੁਹਾਡੇ ਕੋਲ ਹੀ ਜਾਣਾ ਜੀ।
ਅੱਛਾ, ਤੁਸੀਂ ਮੈਨੂੰ ਇਹ ਦੱਸੋ, ਤੁਹਾਡਾ ਕੋਈ ਕੰਮ ਸੀ, ਮੈਂ ਤੁਹਾਨੂੰ ਆਪ ਫੋਨ ਕਰਕੇ ਨਹੀਂ ਕਿਹਾ, ਮੈਂ ਕਿਹਾ ਯਾਰ ਹਾਕਮ ਤੂੰ ਫਾਈਲ ਨਹੀਂ ਫੜਾ ਕੇ ਗਿਆ?
ਉਹ ਗੱਲ ਵੱਖਰੀ ਹੈ ਜੀ, ਵੱਖਰਾ ਮੈਟਰ ਹੈ ਉਹ।
ਮੈਂ ਉਵੇਂ ਨਹੀਂ, ਮੇਰੀ ਉਹ ਉਹ ਮੈਂ ਉਹ ਨਹੀਂ ਕਹਿੰਦਾ, ਜਦੋਂ
ਪਰ ਗੱਲ ਇਹ ਹੈ,
ਨਹੀਂ ਆ ਉਹ ਆਪਾਂ ਵੀ ਇਹ ਵੀ
ਤੂੰ ਤਾਂ
ਮੈਂ ਤਾਂ ਯਾਰ ਖੁਦ
ਕਮਿਟਮੈਂਟ ਹੋਈ ਸੀ।
ਗਵਾਂਢੀ ਹੋ, ਤੁਸੀਂ ਤਾਂ ਗਵਾਂਢੀ ਹੋ ਜੀ
ਮੈਂ ਤਾਂ ਖੁਦ
ਮੈਨੂੰ ਇਹ ਲੱਗਦਾ ਵੀ ਇੱਕੋ ਦੇਖੋ
ਸਾਡੇ, ਇਹ ਤਾਂ ਗੱਲ ਹੀ ਨਹੀਂ
ਫੋਨ ਕਰਕੇ ਆਪਣੇ ਬੰਦਿਆਂ
ਉਹ ਨਿੱਜੀ ਦੇਖੋ
ਕੋਈ।
ਨੂੰ ਕਹਿੰਦਾ ਵੀ ਆਹ ਜਿਹੜੀ ਮੈਂ ਜਿਹੜੀ
ਪਿੰਡ ਦੇ ਕੰਮ ਕਰਨੇ ਹੁੰਦੇ ਨੇ, ਡਿਊਟੀ ਬਣਦੀ ਹੈ ਆਪਣੀ ਕਰਨੀ ਹੈ,
ਜਦੋਂ ਤੁਸੀਂ
ਮੈਂ ਗੱਲ ਉਹ ਕਹਿਣਾ ਜਿਹੜੀ
ਪਰ ਇੱਕ ਵੀ ਮੈਨੂੰ ਮੈਨੂੰ ਇਹ ਲੱਗਦਾ
ਐਮਐਲਏ ਕਹਿੰਦੇ ਤੁਸੀਂ ਕਰਨੇ ਆ।
ਨਹੀਂ ਨਹੀਂ ਉਹ ਨਹੀਂ ਨਹੀਂ ਬਾਈ, ਜਿਹੜੀ
ਵੀ ਦੇਖੋ ਇੱਕ ਵੀ ਵਾਰ ਗੱਲ ਪੁੱਟ ਨਹੀਂ ਹੋਈ ਤੁਹਾਡੇ ਤੋਂ ਵੀ ਹਜੇ ਤੱਕ ਕਿ ਵਿਧਾਨ ਸਭਾ ਦੇ ਵਿੱਚ ਜਾਂ ਕਿਤੇ ਵੀ ਕਿ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਦਾ ਆਲਮ ਇਹ ਹੈ ਤੇ ਅਸੀਂ ਬੇਰੁਜ਼ਗਾਰਾਂ ਨਾਲ ਉਦੋਂ ਵਾਅਦੇ ਕੀਤੇ ਆ ਚੋਣਾਂ ਵੇਲੇ ਕਿ ਜਿਹੜੇ ਪਿਛਲੀਆਂ ਸਰਕਾਰਾਂ ਦੇ ਮੌਕੇ ਧਰਨੇ ਲਾਉਂਦੇ ਓਵਰੇਜ ਹੋ ਗਏ ਉਹਨਾਂ ਲਈ ਵਾਸਤੇ ਮੌਕਾ ਦੇਵਾਂਗੇ।
ਜੀ ਮੈਂ
ਇੱਕ ਵੀ ਸਵਾਲ ਤੁਹਾਡਾ ਕਦੇ ਮੀਡੀਆ 'ਚ, ਕਦੇ ਵਿਧਾਨ ਸਭਾ ਦੇ ਵਿੱਚ ਕਦੇ ਨਹੀਂ ਆਇਆ। ਹਾਲਾਂਕਿ ਆਪਾਂ ਨਿੱਜੀ ਤੌਰ ਤੇ ਤੁਸੀਂ ਕਮਿਟਮੈਂਟ ਕੀਤੀ ਸੀ ਚੋਣਾਂ ਤੋਂ ਪਹਿਲਾਂ ਜਦੋਂ ਆਪਾਂ ਮੁੱਖ ਰੱਖਿਆ,
ਤੁਸੀਂ ਵਿਧਾਨ ਸਭਾ ਦੇ ਵਿੱਚ ਤੁਸੀਂ ਮੇਰਾ ਰਿਕਾਰਡ ਕਢਾ ਕੇ ਦੇਖ ਲਓ, ਮੇਰਾ ਮੈਂ ਸਿਰਫ ਡੇਢ ਤੋਂ ਦੋ ਮਿੰਟ ਬੋਲਦਾ ਤੇ ਮੈਂ ਕੋਈ ਫਾਲਤੂ ਗੱਲ ਵੀ ਨਹੀਂ ਬੋਲਦਾ, ਸਿਰਫ ਲੋਕਾਂ ਦੀ ਉੱਥੇ ਜਿਹੜੀ ਗੱਲ ਕਰਨੀ। ਅੱਜ ਤਾਈਂ ਮੇਰੇ ਜਿਹੜੇ ਸਵਾਲ ਲੱਗੇ ਨੇ ਤੁਸੀਂ ਰਿਕਾਰਡ ਕਢਾ ਕੇ ਦੇਖ ਲਓ। ਦੂਜੀ ਗੱਲ, ਮੈਂ ਸੀਐਮ ਸਾਹਿਬ ਨੂੰ ਇਹ ਚਿੱਠੀ ਵੀ ਆਲਰੇਡੀ ਲਿਖੀ ਆ ਕਿ ਜੀ ਅਸੀਂ ਜਿਹੜੀ ਹੇਠਲੀ ਉਮਰ ਹੱਦ ਹੈ ਉਹਨੂੰ ਖਤਮ ਹੀ ਕਰ ਦਿਓ।
ਕਿਉਂਕਿ ਮੀਡੀਆ ਸਾਹਮਣੇ
ਨਹੀਂ ਮੈਂ ਮੇਰੀ ਮੇਰੀ
ਇੱਕ
ਮੈਂ ਦੇਖੋ
ਨਹੀਂ ਬਾਈ ਜੀ,
ਮਿੰਟ ਜੀ,
ਮੈਂ ਮੀਡੀਆ ਸਾਹਮਣੇ ਬੇਨਤੀ ਕਰਦਾ, ਦੇਖੋ ਅਠਾਰਾਂ ਸਾਲ ਦਾ ਕੋਈ ਵੀ ਬੀਐਡ ਨਹੀਂ ਕਰਦਾ, ਬਾਈ ਸਾਲ ਦਾ ਬੀਐਡ ਕਰੂਗਾ।
ਮੇਰੀ ਮੇਰੀ ਗੱਲ ਨਹੀਂ, ਹੁਣ ਮੇਰੀ ਤਾਂ ਗੱਲ ਸੁਣ ਲਓ, ਮੇਰੀ ਮੇਰੀ ਤਾਂ ਗੱਲ ਸੁਣ ਲਓ।
ਸੁਣੋ ਸੁਣੋ
ਮੈਂ ਸੀਐਮ ਸਾਹਿਬ ਨੂੰ ਆਲਰੇਡੀ ਚਿੱਠੀ ਲਿਖੀ।
ਆ ਕਿ ਜਿਹੜੀ ਨੌਕਰੀਆਂ ਦੀ ਹੇਠਲੀ ਉਮਰ ਹੱਦ ਸੀ ਉਹਨੂੰ ਖਤਮ ਹੀ ਕਰ ਦੋ, ਤਾਂ ਉਹ ਓਵਰੇਜ ਹੋਣ ਵਾਲਾ ਮਸਲਾ ਹੀ ਨਹੀਂ। ਜੇ ਦੇਖੋ ਇਹ ਚੀਜ਼ਾਂ, ਇਹ ਫੈਸਲੇ ਇਹ ਇੱਕੇ ਦਮ ਨਹੀਂ ਬਈ, ਇੱਕੇ ਦਮ ਨਹੀਂ ਨਾ ਲਏ ਜਾਂਦੇ।
ਕਿਉਂਕਿ ਪੈਨਸ਼ਨ ਤਾਂ ਕੋਈ ਹੈ ਹੀ ਨਹੀਂ।
ਕੋਈ ਚੀਜ਼ ਅਸੀਂ ਕੰਮ ਕਰਦੇ ਹਾਂ ਤਾਂ ਹੌਲੀ ਹੌਲੀ।
ਨਹੀਂ ਜੀ, ਮੈਡੀਕਲ 'ਚ ਦੇਖੋ ਕੋਈ ਮੰਗ ਹੀ ਨਹੀਂ ਕੀਤੀ ਕਿਸੇ ਨੇ। ਡਾਕਟਰਾਂ ਦੀ ਉਮਰ ਵਧਾ ਕੇ ਪੈਂਹਠ ਕਰਤੀ, ਬਾਹਠ ਜਾਂ ਪੈਂਹਠ ਕਰਤੀ।
ਮੈਂ ਉਹੀ ਕਹਿੰਦਾ,
ਹਾਲਾਂਕਿ ਵਧਾਉਣੀ ਤਾਂ ਉਹਨਾਂ ਨੂੰ ਚਾਹੀਦੀ ਹੈ ਬੇਰੁਜ਼ਗਾਰਾਂ ਨੂੰ, ਵਧਾਤੀ ਉੱਪਰਲੀ ਜਿਨ੍ਹਾਂ ਨੇ ਰਿਟਾਇਰਮੈਂਟ ਤੇ, ਕਿਉਂਕਿ ਉਹ ਤਾਂ ਜੇ ਜਿੰਨਾ ਚਿਰ ਉਹ ਸਰਵਿਸ 'ਚ ਬੈਠੇ ਹੈ, ਨਵੇਂ ਨੂੰ ਤਾਂ ਫਿਰ ਪੋਸਟਾਂ ਖਾਲੀ ਸ਼ੋਅ ਹੋਣੀਆਂ ਨਹੀਂ ਨਾ।
ਆਓ ਆਉਣ ਵਾਲੇ ਸਮੇਂ 'ਚ ਇਹ ਵੀ ਕਰਾਂਗੇ।
ਉਹ ਕੋਈ ਮੰਗ ਹੀ ਨਹੀਂ ਕੀਤੀ ਕਿਤੇ ਵੀ।
ਮੈਂ ਖੁਦ ਦੇਖੋ, ਜੇ ਮੈਂ ਇੱਥੋਂ ਤੁਹਾਡੇ ਬਣਦੇ ਬੇਰੁਜ਼ਗਾਰੀਆਂ ਕਰਦਾ ਗਿਆ ਤਾਂ ਮੈਂ ਉਹਨਾਂ ਨੂੰ ਕਿਹਾ ਵੀ ਹੇਠਲੀ ਉਮਰ ਹੱਦ ਖਤਮ ਕਰੋ। ਉਹਦਾ ਕਾਰਨ ਕੀ ਹੈ ਕਿ ਜੇ ਹੇਠਲੀ ਉਮਰ ਖਤਮ ਹੋ ਜੂਗੀ ਤਾਂ ਬੰਦਾ ਭਾਵੇਂ ਪੰਦਰਾਂ ਸਾਲ ਨੌਕਰੀ ਕਰੇ, ਭਾਵੇਂ ਵੀਹ ਸਾਲ, ਭਾਵੇਂ ਦੋ ਸਾਲ ਕਰ ਲੇ, ਜਦੋਂ ਐਲੀਜੀਬਲ ਆ ਉਹ ਆਪਦਾ ਅਪਲਾਈ ਕਰੇ, ਟੈਸਟ ਪਾਸ ਕਰੇ, ਹਾਂ ਭਾਵੇਂ ਭਾਵੇਂ ਦੋ ਦੇ ਕਰ ਲੇ।
ਜਦੋਂ ਅਠਵੰਜਾ ਦਾ ਅਠਵੰਜਾ ਦਾ ਹੋ ਗਿਆ ਪਾਸਵਰਡ, ਉਹ ਰਿਟਾਇਰ ਹੋ ਰਿਟਾਇਰ ਹੋ ਜਾਊਗਾ।
ਇਹ ਚੀਜ਼ ਆਪਾਂ ਮੈਂ ਔਰ ਆਉਣ ਵਾਲੇ ਸਮੇਂ 'ਚ ਆਪਾਂ ਇਹਨੂੰ ਠੀਕ ਵੀ ਕਰਾਂਗੇ।
ਪਰ ਮੈਂ ਬੇਨਤੀ ਦੁਬਾਰਾ ਕਰਦਾ ਕਿ ਤਿੰਨ ਸਾਲਾਂ ਦੇ ਵਿੱਚ ਇੱਕ ਵੀ ਭਰਤੀ ਸਿੱਖਿਆ ਦੇ ਵਿੱਚ ਨਹੀਂ ਹੋਈ। ਮੈਂ ਦਾਅਵੇ ਨਾਲ ਕਹਿਣਾ, ਕਿਤੇ ਬੈਠ ਕੇ
ਉਹਦਾ ਫਿਰ ਉਹਦਾ ਦੇਖੋ
ਹੈ
ਆਪਾਂ ਚਰਚਾ ਕਰ ਲਓ, ਇੱਕ ਵੀ ਭਰਤੀ ਨਹੀਂ ਹੋਈ।
ਸਰ, ਇੱਕ ਅਸੀਂ ਹੋਰ ਬੇਨਤੀ ਕਰਦੇ ਹਾਂ ਵੀ ਦੇਖੋ, ਆਪਣੇ ਪੰਜਾਬ ਦੇ ਵਿੱਚ ਹਜ਼ਾਰਾਂ ਕਿੱਲਾ ਕਣਕ ਦਾ ਮੱਚ ਤੇ ਜਦੋਂ ਕਿਸਾਨ ਪਰਾਲੀ ਨੂੰ ਅੱਗ ਲਾਉਂਦਾ, ਉਦੋਂ ਤਾਂ ਤਾਂ ਸੈਟਲਾਈਟ ਮਤਲਬ ਦੋ ਮਿੰਟਾਂ ਦੇ ਵਿੱਚ ਮੁਲਾਜ਼ਮ ਪੁਲਿਸ ਪਹੁੰਚ ਜਾਂਦੀ ਹੈ, ਮਹਿਕਮਾ ਉਹਦੀ ਆ ਜਾਂਦਾ ਵੀ ਮਤਲਬ ਹਜ਼ਾਰਾਂ ਕਿੱਲਾ ਮੱਚ ਗਿਆ, ਵੀ ਨਾ ਤਾਂ ਸੀਐਮ ਸਾਹਿਬ ਦਾ ਕੋਈ ਬਿਆਨ ਆਇਆ, ਨਾ ਕਿਸੇ ਐਮਐਲਏ ਦਾ ਬਿਆਨ ਆਇਆ, ਕੋਈ ਮੁਆਵਜ਼ੇ ਦਾ ਬਿਆਨ ਨਹੀਂ ਆਇਆ।
ਫਿਰ ਉਹ ਘਰੋਂ ਲੈ ਜਾਣਗੇ, ਨੋਡਲ ਅਫਸਰ ਆ ਜਾਂਦੇ। ਕੋਈ ਮੁਆਵਜ਼ੇ ਦਾ ਐਲਾਨ।
ਆਪਣੀ ਆਪਣੀ ਸਰਕਾਰ ਨੇ ਬਾਰਾਂ ਹਜ਼ਾਰ ਤੋਂ ਉਹਨੂੰ ਸੋਲਾਂ ਹਜ਼ਾਰ ਕਰਿਆ ਹਨਾ ਮੁਆਵਜ਼ੇ ਦੀ ਰਾਸ਼ੀ।
ਵੀ
ਔਰ ਦੇਖੋ ਮੈਂ ਤਾਂ ਬਣਦੇ ਸਾਰ ਆਪਣੇ ਫਾਇਰ ਬ੍ਰਿਗੇਡ ਦਾ ਸਟੇਸ਼ਨ ਹੈ ਨਹੀਂ ਸੀਗਾ, ਸਰਕਾਰ ਬਣੀ ਨੂੰ ਮੈਨੂੰ ਲੱਗਦਾ ਛੇ ਕੁ ਮਹੀਨੇ ਹੋਏ ਸੀ, ਤਾਂ ਸੀਐਮ ਸਾਹਿਬ ਨੂੰ ਕਹਿ ਕੇ ਆਪਾਂ ਪਹਿਲਾਂ, ਕਿਉਂਕਿ ਆਪਾਂ ਸਾਰੀ ਇਹੋ ਕਰਦੇ ਰਹੇ ਹਾਂ ਵੀ ਯਾਰ ਫਸਲਾਂ ਮੱਚ ਜਾਂਦੀਆਂ, ਤਾਂ ਸਰਕਾਰ ਬਣਦੇ ਛੇ ਮਹੀਨਿਆਂ ਦੇ ਵਿੱਚ ਵਿੱਚ ਆਪਾਂ ਫਾਇਰ ਸਟੇਸ਼ਨ ਆ ਜਿਹੜਾ ਉਹ ਆਪਣੇ ਤਪੇ ਮੰਡੀ ਜਿਹੜਾ ਅਲਾਟ ਕਰਵਾਇਆ ਹਨਾ।
ਹੂੰ
ਤਿੰਨ ਗੱਡੀਆਂ ਵੀ ਆਪਣੇ ਕੋਲੇ ਹੈਗੀਆਂ। ਭਦੌੜ ਲਈ ਵੀ ਮੇਰੀ ਜੱਦੋ ਜਹਿਦ ਆ ਵੀ ਜਿਹੜਾ ਆਪਾਂ ਭਦੌੜ ਲਈ ਵੀ ਫਾਇਰ ਸਟੇਸ਼ਨ ਆ ਜਿਹੜਾ ਉਹ ਉਹ ਮਨਜ਼ੂਰ ਕਰਾ ਦਈਏ। ਔਰ ਦੂਸਰੀ ਗੱਲ ਜਿਹੜੀ ਇਹ ਹੈਗੀ ਹੈ ਕਿ ਜ਼ਰੂਰ ਆਪਾਂ ਇਸ ਚੀਜ਼ ਤੇ ਉਹਨਾਂ ਨੂੰ ਕਵਾਂਗੇ ਕਿ ਜਿਹੜਾ ਜੇ ਅਸੀਂ ਜਦੋਂ ਟੀਮ ਬਿਠਾਉਣੇ ਆ ਤਾਂ ਉਹ ਹੁਣ ਵੀ ਬਿਠਾ ਦਈਏ, ਤਾਂ ਕਿ ਜੇ ਕਿਤੇ ਅੱਗ ਲੱਗਦੀ ਹੈ ਤਾਂ ਇਮੀਡੀਏਟਲੀ ਜਿਹੜੇ ਸਾਡੇ ਸੁਰੱਖਿਆ ਜਿਹੜੇ ਫਾਇਰ ਬ੍ਰਿਗੇਡ ਦੇ
ਬਹੁਤ ਸੋਚਣ ਵਾਲੀ ਗੱਲ ਹੈ ਜੀ ਇਹ।
ਨਾਲ ਹੀ ਗੱਲ ਇਹ ਹੈ, ਪਹਿਲੀਆਂ ਸਰਕਾਰਾਂ ਬਾਦਲ ਕੇ ਅੱਠ ਦਿੰਦੇ ਸੀ, ਚੰਨੀ ਕੇ ਬਾਰਾਂ, ਪੰਦਰਾਂ, ਸਤਾਰਾਂ ਤੱਕ ਵੀ ਗਏ।
ਕੰਮ ਕਰਮਚਾਰੀ ਉਹ ਪਹੁੰਚ ਸਕਣ।
ਤੁਸੀਂ ਮੁਆਵਜ਼ਾ ਜਦੋਂ ਕਿਸਾਨ ਦਾ ਮੱਚਦਾ, ਉਹਦੇ ਕੋਲ ਕੋਈ ਚਾਰਾ ਨਹੀਂ ਬਚਦਾ ਸਫਾਈ ਸਲਫਾਸ ਤੋਂ। ਤੁਸੀਂ ਐਲਾਨ ਤਾਂ ਕਰੋ, ਜਿਵੇਂ ਹਲਕੇ ਭਦੌੜ 'ਚ ਹੁੰਦੀ ਹੈ ਜਾਂ ਮਹਿਲ ਬਰਨਾਲੇ ਜ਼ਿਲ੍ਹੇ 'ਚ ਹੁੰਦੀ ਹੈ, ਵੀ ਅਸੀਂ ਭਾਈ ਤੁਹਾਨੂੰ ਮੁਆਵਜ਼ਾ ਦੇਵਾਂਗੇ, ਕੁਛ ਨਾ ਕੁਛ ਠੰਡ ਤਾਂ ਪੈਂਦੀ ਹੈ।
ਇਨਸਾਨ ਦੇ ਕਾਲਜ ਦੀ ਠੰਡ ਤਾਂ ਪਵੇ।
ਤੁਸੀਂ ਇਕੱਲੀਆਂ ਫੋਟੋਆਂ ਕਰਾ ਕੇ ਮੋੜਨਾ ਪਿਆ ਆ ਗਏ। ਅੱਜ ਤੱਕ ਉਹਨਾਂ ਦੀ ਫਾਈਲ ਘਸ ਘਸ, ਮੈਂ ਉਹ ਗਿਆਰਾਂ ਇੱਕੀ ਨੰਬਰ ਹੈ ਫਾਈਲ ਦਾ, ਮੈਂ ਲੈ ਲੈ ਚੰਡੀਗੜ੍ਹ ਵੀ ਗਿਆ। ਉਸ ਸਮੇਂ ਇੱਥੇ ਡਿਪਟੀ ਵੀ ਇੱਕ ਇਨਸਾਨ ਸੀ ਤੇ ਤਹਿਸੀਲਦਾਰ ਮੇਰੇ ਮਾਮੇ ਦਾ ਪੁੱਤ ਸੀ। ਉਹਨਾਂ ਦੋਨਾਂ ਦੇ ਬੰਦਿਆਂ ਨੇ ਜ਼ੋਰ ਲਾਇਆ ਪੂਰਾ। ਉਹ ਫਾਈਲ ਨੂੰ ਅਸੀਂ ਚੰਡੀਗੜ੍ਹ ਅਸੀਂ ਚੰਡੀਗੜ੍ਹ ਭੇਜਦੇ ਰਹੇ, ਉੱਥੋਂ ਫਾਈਲ ਆਉਂਦੀ ਰਹੀ। ਜੇ ਉਹ ਕਹਦੇ ਵੀ ਪ੍ਰਸ਼ਾਸਨ ਨੇ ਜਾਂ ਤਹਿਸੀਲਦਾਰ ਨੇ ਨਹੀਂ ਕਰਿਆ, ਤਹਿਸੀਲਦਾਰ ਦੀ ਗੱਡੀ ਚੰਡੀਗੜ੍ਹ ਜਾਂਦੀ ਰਹੀ, ਅੱਜ ਤੱਕ ਪੰਜੀ ਨਹੀਂ ਆਈ। ਉਹਦੇ ਗਿਆਰਾਂ ਕਿੱਲੇ ਕਣਕ ਦੇ ਮੱਚ।
ਚਲੋ ਉਹਦੇ ਦੇਖੋ ਜੇ ਨਹੀਂ ਆਈ ਤਾਂ ਉਹਦੇ ਬਾਰੇ ਮੈਂ ਤੁਹਾਨੂੰ ਕਨਫਰਮ ਕਰਦਾ, ਪਤਾ ਕਰ ਲੈਂਦਾ।
ਅਸੀਂ ਤੁਹਾਨੂੰ ਬੇਨਤੀ ਇਹ ਕਰਦੇ ਹਾਂ, ਜਿਹਦਾ ਨੁਕਸਾਨ ਹੁੰਦਾ ਉਹ ਹੋਵੇ, ਜਿਹੜਾ ਸਾਡੇ ਮੋਰਚੇ ਦੀ ਮੋਰਚੇ ਦਾ ਨੁਕਸਾਨ ਹੋਇਆ, ਬੰਦਾ ਚੰਗਾ ਤੂੰ, ਪਰ ਤੇਰੇ 'ਚ ਆਹ ਖਾਮੀਆਂ ਤੈਨੂੰ ਦੱਸਦੇ ਆਂ।
ਤੁਹਾਡੇ ਕੋਲੇ ਸਮਾਂ ਹੈਗਾ ਜੀ, ਤੁਹਾਨੂੰ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਤੁਹਾਡੇ ਕੋਲੇ ਸਮਾਂ ਹੈਗਾ। ਹਾਂ, ਪਰ ਹੈਗੀਆਂ ਜੀ, ਤੁਹਾਨੂੰ ਮੰਨਣੀਆਂ ਪੈਣਗੀਆਂ, ਖਾਮੀਆਂ ਹੈਗੀਆਂ ਤੁਹਾਡੇ
ਜਿਹੜੇ ਮੇਰੇ 'ਚ ਤਾਂ ਮੇਰੇ 'ਚ ਤਾਂ ਖਾਮੀ ਨਹੀਂ, ਮੇਰੇ 'ਚ ਮੇਰੇ 'ਚ ਦੇਖੋ
ਸਾਨੂੰ
'ਚ।
ਮੈਂ ਦੇਖੋ ਮੈਂ ਆਪਦੀ ਖਾਮੀ ਮੰਨਦਾ।
ਭਰਪਾਈ।
ਹੁਣ ਮੇਰੀ ਇੱਕ ਖਾਮੀ ਵੀ ਸੁਣ ਲਓ।
ਹਾਂ ਹਾਂ,
ਜਦੋਂ ਮੈਂ ਤੁਹਾਡੇ ਪਿੰਡੋਂ ਬਜ਼ੁਰਗਾਂ ਦੇ ਘਰੇ ਬੈਠਾ ਸੀ, ਮੈਂ ਨਾਮ ਭੁੱਲ ਗਿਆ ਉਹਨਾਂ ਦਾ, ਸਾਰੇ ਅਕਾਲੀ ਦਲ ਦੇ ਬੰਦੇ, ਚਲੋ ਪੁਰਾਣੇ ਕਿਸੇ ਨਾ ਕਿਸੇ ਪਾਰਟੀ ਤੋਂ ਜੁੜੇ ਹੋਏ, ਮੈਨੂੰ ਨਹੀਂ ਪਤਾ ਵੀ ਵਾਕਈ ਪਿਛੋਕੜ ਬਾਦਲ ਸਾਹਿਬ ਦਾ ਇਸ ਪਿੰਡ ਦਾ ਹੈਗਾ ਕਿ ਨਾ।
ਚਲੋ
ਤੁਸੀਂ ਸਾਰੇ ਪ੍ਰਚਾਰ ਦਿਓ ਕਿ ਭਾਈ ਬਾਦਲ ਸਾਹਿਬ ਦਾ ਪਿਛੋਕੜ ਇਸ ਪਿੰਡ ਦਾ।
ਬਿਲਕੁਲ ਜੀ, ਬਿਲਕੁਲ,
ਠੀਕ ਹੈ ਜੀ।
ਉਹਨੇ ਸਮਾਨ ਦਿੱਤਾ ਵਾਲਾ ਜੀ ਗੱਲ ਤਾਂ
ਤੇ ਉਹ ਬਾਪੂ ਮੈਨੂੰ ਸਾਰੇ ਕਹਿੰਦੇ ਕਹਿੰਦੇ ਪੁੱਤ ਸਾਡਾ ਕੰਮ ਹੈ।
ਬਹੁਤ ਕੁਝ ਦਿੱਤਾ ਹੈ। ਹੂੰ ਹੂੰ
ਮੈਂ ਕਿਹਾ ਬਾਪੂ ਹੋ ਜਾਊਗਾ। ਉਹ ਕਹਿੰਦੇ ਪੁੱਤ ਜ਼ਬਾਨ ਦੇਣ ਤੋਂ ਪਹਿਲਾਂ ਇਹ ਦੇਖ ਲੈ ਵੀ ਸਾਡੇ ਪਿੰਡ ਦੇ ਮੁੱਖ ਮੰਤਰੀ ਤੋਂ ਕੰਮ ਨਹੀਂ ਹੋਇਆ।
ਠੀਕ ਹੈ,
ਮੈਂ ਕਿਹਾ ਬਾਪਾ ਸੁਖਦੇਵ ਸਰਪੰਚ, ਮੈਂ ਕਿਹਾ ਬਾਪੂ ਮੁੱਖ ਮੰਤਰੀ ਦੀ ਗੱਲ ਛੱਡੋ, ਮੈਂ ਤੁਹਾਨੂੰ ਕਹਿ ਤਾ ਨਾ ਜੇ ਲਾਭ ਸਿੰਘ ਉਗੋਕੇ ਨਾ ਕਰਾ ਸਕਿਆ ਤਾਂ ਅਗਲੀ ਵਾਰੀ ਤੁਹਾਡੇ ਪਿੰਡ ਵੋਟਾਂ ਮੰਗਣ ਨਹੀਂ ਵੜਦਾ।
ਭਰਾ ਜੀ ਮੇਰਾ ਤਾਏ ਦਾ ਪੁੱਤਰ।
ਠੀਕ ਹੈ ਜੀ।
ਬਿਲਕੁਲ।
ਤਿੰਨ ਮਹੀਨਿਆਂ ਦੇ ਵਿੱਚ ਵਿੱਚ ਅੜਤਾਲੀ ਕਰੋੜ ਰੁਪਈਆ ਸਹਿਣੇ ਰਜਵਾਹੇ ਨੂੰ ਜੇ ਨਹੀਂ ਪਾਸ ਕਰਾ ਕੇ ਦਿੱਤਾ ਤਾਂ ਇਹ ਮੇਰੀ ਵੱਡੀ ਖਾਮੀ ਆ ਵੀ ਭਾਈ ਜਿਹੜਾ ਕੰਮ ਬਾਦਲ ਨਹੀਂ ਕਰ ਸਕਿਆ ਉਹ ਤੁਹਾਡੇ ਪੁੱਤ ਨੇ, ਤੁਹਾਡੇ ਭਰਾ ਨੇ ਕਰਤਾ।
ਜਿੱਦੇ ਪਾਣੀ ਆ ਗਿਆ, ਜਿੱਦੇ ਸਾਡੇ ਪਾਣੀ ਆ ਗਿਆ
ਸਾਡਾ ਜੀ
ਨਹੀਂ ਐ ਐ ਨਹੀਂ, ਐ ਨਹੀਂ, ਹਾਂ ਨਾ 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 ਐ ਨਹੀਂ, ਐ ਐ ਹਾਕਮ ਭਾਈ ਐ ਨਹੀਂ।
ਉੱਗੋ ਮੌੜਾਂ ਦੇ ਢਿੱਲਵਾਂ, ਜਿੱਦੇ ਪਾਣੀ ਆ ਗਿਆ ਅਸੀਂ ਕਹਿ ਦਾਂਗੇ ਵੀ ਲਾਭ ਸਾਨੂੰ ਪਾਣੀ ਨਹੀਂ ਦਿੱਤਾ, ਪਾਣੀ ਹਜੇ ਆਇਆ ਨਹੀਂ। ਉਹ
ਫਿਰ ਗੱਲ ਮੇਰੀ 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 ਗੱਲ
ਨਹੀਂ ਐ ਤਾਂ ਦੇਖੋ ਜੀ, ਕਰੋੜਾਂ ਰੁਪਏ ਕਰੋੜਾਂ ਰੁਪਏ ਸੁਵਿਧਾ ਕੇਂਦਰਾਂ ਤੇ ਲਾਈ ਸੀ ਉਹਨਾਂ ਨੇ, ਸਾਂਝ ਕੇਂਦਰਾਂ ਤੇ, ਉਹ ਜੱਟੇ ਹੱਥੀ ਬਣ ਚੁੱਕੇ।
ਅਸੀਂ ਸੋਨੂੰ ਕਹਿਣਾ ਅਸੀਂ ਅਸੀਂ ਕਿੱਥੇ ਨੂੰ ਕੀ ਕਰੀਏ?
ਹਾਲਾਂਕਿ ਪੈਸਾ ਪੰਜਾਬ ਦੇ ਲੱਗਿਆ ਨਾ, ਖਰਚਾ ਤਾਂ ਪੰਜਾਬ ਦਾ ਹੀ ਹੋਇਆ।
ਪਾਣੀ ਤਾਂ ਅਜੇ ਪਾਣੀ ਆਏ ਤਾਂ ਅਸੀਂ ਤੇਰੇ ਸਾਬਾਸ ਵੀ ਕਹਾਂਗੇ, ਪਾਣੀ ਤਾਂ ਆਇਆ ਨਹੀਂ।
ਜੇ ਆਪਾਂ ਖਰਚਾ ਕਰਕੇ ਛੱਡਤਾ, ਜਿਹੜਾ ਉਹ ਸਾਂਝ ਕੇਂਦਰ ਪਏ ਆ ਬਣੇ ਹੋਏ ਨੇ, ਉਹ
ਨਹੀਂ ਨਹੀਂ ਐ ਨਹੀਂ, ਐ ਨਹੀਂ, ਦੇਖੋ
ਕਿਹੜਾ
ਜੱਟੇ
ਦੇਖੋ
ਕਿਹੜਾ ਕਿਹੜਾ ਪਿੰਡ ਨਹੀਂ ਪਾਣੀ ਬਿਨਾਂ ਤੇ ਹੋਇਆ ਮਰਦ?
ਆਰਓ ਲੱਗੇ ਆ, ਆਰਓ ਬੰਦ ਪਏ ਨੇ, ਆਰਓ ਬੰਦ ਪਏ ਆ, ਸਾਂਝ ਕੇਂਦਰ ਬੰਦ ਪਏ ਆ।
ਢਿੱਲਵਾਂ ਮੌੜ ਉੱਗੋ ਕੇ
ਪੈਸਾ ਲਾ ਕੇ ਰੱਖ ਦੇਣਾ, ਜਦੋਂ ਤੱਕ ਪੈਸਾ ਯੂਟਿਲਾਈਜ਼ ਨਹੀਂ ਹੁੰਦਾ, ਹਨਾ?
ਨਹੀਂ, ਕੋਈ ਗੱਲ ਨਹੀਂ, ਅਸੀਂ ਅਸੀਂ ਖੜੇ ਆ।
ਬੇਨਤੀ ਹੈ ਵੀ ਖਾਲੀ ਪਏ ਨੇ।
ਦੇਖੋ, ਤੁਸੀਂ ਤੁਸੀਂ ਮੇਰੀ ਗੱਲ ਸੁਣੋ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ
ਐਮਐਲਏ ਸਾਹਿਬ, ਇੱਕ ਵੱਡੀ ਸਮੱਸਿਆ ਸਾਡੇ ਕੱਸੀ ਦੇ ਪਾਣੀ ਵੇਲੇ, ਸੌਰੀ।
ਆ ਇੱਕ ਤਾਂ ਇੱਕ ਮਿੰਟ ਇੱਕ ਮਿੰਟ ਬਜ਼ੁਰਗ, ਇੱਕ ਆਪਣੀ ਕੱਸੀ ਹਲੇ ਨਹੀਂ ਬਣੀ, ਇੱਕ ਢੱਲਵਾਂ ਨਹੀਂ ਬਣੀ।
ਉਹਨੇ ਉੱਗੋ ਅੱਜ ਇਹ ਮੌੜ
ਉਹਦੇ ਤੇ ਰਜਵਾਹੇ ਤੇ ਪੰਜ ਮਾਈਨਰਾਂ ਨੇ, ਰਜਵਾਹਾ ਬਣ ਗਿਆ, ਤਿੰਨ ਮਾਈਨਰਾਂ ਬਣ ਗਈਆਂ। ਹੁਣ ਆਹ ਵਾਹਣ ਵਿਹਲਾ ਹੋ ਜਾਊਗਾ ਤੇ ਜੇ ਨਾ ਬਣੀ ਆ ਮੈਨੂੰ ਫੇਰ ਕਿਹੋ। ਜਿਹੜੀ ਗੱਲ ਤੁਸੀਂ ਕਿਹਾ ਤਾਂ ਪੜਿਓ, ਢਿੱਲਵਾਂ ਮੌੜਨਾ ਪੱਖੋਂ ਕਲਾਂ, ਢਿੱਲਵਾਂ, ਕੋਟ ਦੋਨਾ, ਕਾਲੇ ਕੇ ਬੰਦ ਪਏ ਨੇ ਜਿਹੜੇ ਆਪਣੇ ਸੁਵਿਧਾ ਕੇਂਦਰ। ਇਹ ਡੀਸੀ ਨੂੰ ਮੈਂ ਚਿੱਠੀ ਲਿਖੀ ਆ ਤੇ ਉਹ ਆ ਕੇ ਵਿਜ਼ਿਟ ਵੀ ਕਰ ਗਿਆ। ਇਹ ਵੱਡੇ ਪਿੰਡ ਨੇ ਜਿਹੜੇ, ਉਹਨਾਂ ਪੰਜੇ ਵੱਡੇ ਪਿੰਡਾਂ ਦੇ ਜਿਹੜੇ ਸੁਵਿਧਾ ਕੇਂਦਰ ਆ, ਉਹ ਐਸੀ ਇੱਕ ਜਾਂ ਡੇਢ ਮਹੀਨੇ ਦੇ ਵਿੱਚ ਵਿੱਚ ਚੱਲ ਪੈਣਗੇ। ਠੀਕ ਹੈ ਜੀ। ਆਹ ਦੇਖੋ, ਐ ਐ ਐ ਆਏ ਨਹੀਂ ਨਾ,
ਚਲੋ ਜਿਹੜਾ ਚੱਲਾਂਗੇ, ਧੰਨਵਾਦ, ਧੰਨਵਾਦ ਹੋ, ਧੰਨਵਾਦ ਹੋ ਇਸ ਗੱਲ ਦਾ। ਤਿੰਨ ਸਾਲ ਹੋ ਗਏ ਤਿੰਨ ਸਾਲਾਂ ਦੇ ਵਿੱਚ ਮਤਲਬ
ਐਮਐਲਏ ਸਾਹਿਬ,
ਮੈਂ ਮੈਂ ਤਾਂ
ਗੱਲ ਗੱਲ ਇੱਕ ਮਿੰਟ, ਗੱਲ ਸਾਡੀ ਇਹ ਹੈ ਜੀ, ਜਿਹੜਾ ਸਾਡਾ ਨੁਕਸਾਨ ਹੋਇਆ, ਸਾਡਾ
ਨਾ ਤਾਂ ਦੇਖੋ ਇਹਦੇ ਚ ਕੁਛ ਭਰਤੀ ਇੱਕ ਵੀ ਨਹੀਂ ਹੋਈ ਤਿੰਨ ਸਾਲਾਂ ਦੇ ਵਿੱਚ। ਜਦੋਂ ਉਹ ਕੋਈ ਗੱਲ ਨਹੀਂ, ਧੰਨਵਾਦ, ਸਰਕਾਰ ਦੀ ਡਿਊਟੀ
ਚਲੋ ਭਰਤੀ ਵਾਲੀ ਗੱਲ
ਉੱਥੇ ਮੋਰਚੇ ਦਾ
ਬਣਦੀ ਹੈ,
ਹੋ ਗਈ।
ਨੁਕਸਾਨ ਹੋਇਆ,
ਜ਼ਿੰਮੇਵਾਰੀ ਬਣਦੀ ਹੈ, ਕਰ ਰਹੀ ਹੈ, ਵਧੀਆ ਗੱਲ ਹੈ।
ਐਮਐਲਏ ਸਾਹਿਬ, ਸਾਡੇ ਇੱਕ ਬੇਨਤੀ ਮੇਰੀ ਆ, ਇੱਕ
ਉਹਦੀ ਗੱਲ ਸਾਡੀ ਜ਼ਰੂਰ ਚੱਕੋ ਤੁਸੀਂ। ਸਾਡੇ ਇਨਵਰਟਰ ਵਗੈਰਾ ਜਿਹੜੇ ਉੱਥੇ ਜਨਰੇਟਰ ਵਗੈਰਾ ਚੁੱਕੇ ਗਏ ਕਰੋੜਾਂ ਰੁਪਏ ਦਾ, ਉਹਦਾ ਸਾਡਾ ਲਾਜ਼ਮੀ ਹੱਲ ਕਰਾਓ।
ਜਿੱਦੇ ਜਿੱਦੇ ਉਹ ਚਾਲੂ ਹੋਇਆ ਨਾ, ਜਿੱਦੇ ਉਹ ਚਾਲੂ ਹੋਇਆ ਨਾ, ਉਹ ਡਿਪਾਰਟਮੈਂਟ ਦੀ ਆਪਣੇ ਆਪ ਜ਼ਿੰਮੇਵਾਰੀ ਹੈ, ਜਿਹਦੇ ਘਰੇ ਵੀ ਹੈਗਾ ਉਹ ਦੁਬਾਰੇ ਆ ਕੇ ਉੱਥੇ ਲੱਗ ਜਾਣਾ।
ਐਮਐਲਏ ਸਾਹਿਬ, ਜਿਹੜਾ ਕੱਸੀ ਦਾ ਪਾਣੀ ਆ ਨਾ, ਠੀਕ ਹੈ, ਕੁਛ ਸਾਡੇ ਜ਼ਿਮੀਂਦਾਰ ਭਰਾ ਚੌਲਾਂ ਵੇਲੇ ਇਹਨੂੰ ਨਹੀਂ ਉਹ ਕਰਦੇ, ਤੇ ਚੌਲਾਂ ਵੇਲੇ ਵਰਤਦੇ ਆ, ਸਿਆਲ ਦੇ ਵਿੱਚ ਉਹ ਨਹੀਂ ਵਰਤਦੇ। ਉਹਦਾ ਪਾਣੀ ਸਰਚ ਕਰਨ ਵਾਸਤੇ ਕੋਈ ਗ੍ਰਾਂਟ ਮੋਗੇ ਤੋਂ ਪਾਣੀ ਨੀਚੇ ਪਾਉਣ ਵਾਸਤੇ, ਨਾ ਤਾਂ ਪਾਣੀ ਉੱਪਰ ਨੂੰ, ਉਹ ਸਾਨੂੰ ਜ਼ਰੂਰ ਚਾਹੀਦਾ।
ਮੈਂ ਤੁਹਾਨੂੰ ਇੱਕ ਗੱਲ ਕਹਿਣਾ ਕਿ ਐਸੇ ਆਹ ਸੀ ਜਦੋਂ ਵਾਹਨ ਵਿਹਲੇ ਹੋ ਗਏ, ਜਿੰਨੀਆਂ ਆਪਣੀਆਂ ਟੇਲਾਂ ਪੈਂਦੀਆਂ, ਸਾਰੀਆਂ ਟੇਲਾਂ ਤੇ ਪ੍ਰੋਜੈਕਟ ਬਣ ਚੁੱਕਿਆ ਉਹਨੂੰ ਪਾਣੀ ਨੂੰ ਥੱਲੇ ਪਾਉਣ ਦਾ। ਔਰ ਦੂਜੀ ਗੱਲ, ਜਿੱਦੇ ਤੁਹਾਨੂੰ ਸਮੱਸਿਆ ਆਈ ਸੀ, ਬਿੰਦਰ ਖਾਲਸਾ ਜਿੱਥੇ ਆਇਆ ਨਹੀਂ, ਉਹਨੇ ਮੈਨੂੰ ਫੋਨ ਕਰਿਆ ਜੀ ਸਾਨੂੰ ਜੇਸੀਬੀ ਚਾਹੀਦੀ ਹੈ, ਸਾਡੇ ਕੋਲੇ ਪੈਸੇ ਹੈ ਨਹੀਂ।
ਹਾਂ,
ਅਠਾਈ ਹਜ਼ਾਰ ਰੁਪਏ ਦੀ ਜੇ ਪਹਿਲੇ ਇੱਕ ਉਹਦੇ ਫੋਨ ਤੇ ਜੇਸੀਬੀ ਵਾਲੇ ਨੂੰ ਅਠਾਈ ਹਜ਼ਾਰ ਰੁਪਏ ਦੇ ਕੇ ਨਹੀਂ ਤੁਹਾਡਾ ਖਾਲ ਪੱਟ ਕੇ ਟ੍ਰੇਨ 'ਚ ਪਾਇਆ ਤਾਂ ਫਿਰ ਤੁਸੀਂ ਮੈਨੂੰ ਕਹੋ ਵੀ ਭਾਈ ਮੈਂ ਤਾਂ ਮਾੜਾ।
ਨਹੀਂ ਉਹ ਪੱਕਾ ਹੈ, ਨਹੀਂ ਉਹ ਤਾਂ ਪਤਾ ਹੈ।
ਠੀਕ ਹੈ, ਤੁਹਾਡੇ ਨਾਲ ਵਾਅਦਾ, ਜਿੰਨੀਆਂ ਟੇਲਾਂ ਨੇ ਆਪਣੀਆਂ ਇਹਦੀਆਂ ਹਾਂ।
ਮੋਗਿਆਂ ਤੇ ਹੋ ਜਾਂਦੀ ਹੈ, ਇੱਕ ਮੋਗੇ ਤੇ ਇੱਕ ਬੋਰ।
ਸਭ ਤੋਂ ਪਹਿਲਾਂ ਆਪਾਂ ਟੇਲਾਂ ਤੇ ਕਰਾ ਰਹੇ ਹਾਂ, ਦੇਖੋ ਜਿਵੇਂ ਆਪਣੇ ਉੱਤੇ ਬਣਦੀ ਆ, ਤਾਂ ਕਿ ਜਿਹੜਾ ਸਾਰੇ ਮੋਗੇ ਬੰਦ ਕਰਕੇ ਡਾਇਰੈਕਟ ਪਾਣੀ ਟੇਲ ਤੇ ਜਾਵੇ ਤੇ ਉੱਥੋਂ ਅੰਡਰਗਰਾਉਂਡ ਉਹ ਹੋਈ ਜਾਵੇ। ਪੂਰੇ ਪੰਜਾਬ ਦੇ ਨਾਲੋਂ ਪਹਿਲਾਂ ਸਿਰਫ ਇਹ ਭਦੌੜ 'ਚ ਚੱਲੂਗਾ ਤੇ ਐਸੇ ਉਸ ਵੇਲੇ ਆਪਾਂ ਨੂੰ ਕਰਾ ਦਾਂਗੇ।
ਸੋਨੂੰ ਮਾੜਾ ਜਮਾ ਨਹੀਂ ਕਹਿੰਦੇ ਜੀ ਅਸੀਂ, ਸਾਡਾ ਤੂੰ ਗੁਆਂਢੀ ਹੈ। ਅਸੀਂ ਇਹ ਕਹਿੰਦੇ ਵੀ ਜਿਹੜੇ ਰਹਿੰਦੇ ਕੰਮ ਹੈ ਸਾਡੇ, ਜਿਹੜੇ ਅਧੂਰੇ ਪਏ ਨੇ, ਮਤਲਬ ਅਸੀਂ ਜਿੰਨਾ ਚਿਰ ਪਾਣੀ ਨਹੀਂ ਆਉਂਦਾ ਸਾਡਾ, ਅਸੀਂ ਤਾਂ ਉਹਨਾਂ ਚਿਰ ਹੀ ਕਹਿ ਸਕਦੇ ਹਾਂ ਜ਼ਿਮੀਂਦਾਰ ਨੂੰ ਪਹਿਲਾਂ ਪਾਣੀ ਦੀ ਲੋੜ ਹੈ।
ਕਿਉਂਕਿ ਸਾਰੀਆਂ ਮੰਗਾਂ ਹੀ ਸਰਕਾਰ ਨਾਲ ਜੁੜੀਆਂ ਨਾ, ਹੁਣ ਕੱਲੇ ਪਾਣੀ ਦੀ ਮੰਗ ਨਹੀਂ।
ਇਹਦੇ
ਹੁਣ ਇਸ ਸਕੂਲ ਦੇ ਵਿੱਚ ਪੋਸਟਾਂ ਖਾਲੀ ਦੀ ਮੰਗ ਹੈ, ਨਵੀਂ ਭਰਤੀ ਦੀ ਮੰਗ ਹੈ।
ਜਿਹੜੀਆਂ ਟਰਾਲੀਆਂ ਚੋਰੀ ਹੋਈਆਂ, ਸਮਾਨ ਚੋਰੀ ਹੋਇਆ, ਉਹ ਕਿਹਦੀ ਬਦੌਲਤ ਹੋਇਆ ਹੈ? ਜਿਹੜਾ ਤੁਹਾਡਾ ਡੀਆਈਜੀ ਕੀ ਮਨਦੀਪ ਹੈ, ਉਹਨੇ ਪਹਿਲਾਂ ਤਾਂ ਬਾਪੂ ਕਿਹਾ, ਚਾਚਾ ਕਿਹਾ, ਤਾਇਆ ਕਿਹਾ ਕਿਸਾਨਾਂ ਨੂੰ।
ਕਰਤਾਰ ਸੰਧਵਾਂ ਸਾਡੀ
ਮਗਰੋਂ ਉਹਨੇ ਕਿਸੇ ਪੁਲਿਸ ਵਾਲੇ ਦੇ ਨੱਥ ਨਹੀਂ ਪਾਈ, ਪੁਲਿਸ ਵਾਲਿਆਂ ਨੇ ਮਨਾਂ ਦੀਆਂ ਭੋਲਾਂ ਲਾ ਲੀਆਂ।
ਇਹ ਦੇਖੋ, ਮੈਂ ਇੱਕ ਚੀਜ਼ ਕਹਿਣਾ, ਦੇਖੋ ਦੇਖੋ ਜੇ ਅੱਜ
ਬਹੁਤ ਕੁੱਟੇ ਗਏ ਸੀ ਕਿਸਾਨ।
ਜੇ ਉਹ ਇੱਕ ਬੰਦਾ ਇੱਕ ਬੰਦਾ ਵੀ ਟਰਾਲੀ ਕੋਲੇ ਕਹਿ ਦਿੰਦਾ ਵੀ ਕਿਸਾਨ ਬੈਠ ਜੇ, ਮਗਰ ਸੁਨੇਹਾ ਦੇ ਕੇ ਆਪਦਾ ਸਮਾਨ ਲੈ ਜੇ, ਉਹਦਾ ਫਰਜ਼ ਬਣਦਾ ਸੀ ਡੀਆਈਜੀ ਦਾ।
ਦੇਖੋ ਮੇਰੀ ਗੱਲ ਸੁਣੋ,
ਉਹਦਾ ਉਹਦਾ ਕੰਟਰੋਲ ਕਰਨ ਦਾ ਫਰਜ਼ ਬਣਦਾ ਸੀ ਉਹਦਾ।
ਬੰਦੇ ਦੇ ਅੰਦਰ ਸ਼ੈਤਾਨ ਆ, ਉਹਨੂੰ ਲੱਗਦਾ ਕਿ ਯਾਰ ਮੈਂ ਚੋਰੀ ਕਰ ਰਿਹਾ। ਤਾਂ ਸਰ ਪਹਿਲੀ ਗੱਲ ਤਾਂ ਇਹ ਆ ਕਿ ਯਾਰ ਉਹ ਹਰਦੂ ਲਾਹਨਤ ਆ ਸਾਲਾ ਉਸ ਬੰਦੇ ਤੇ ਜਿਹੜਾ ਮਤਲਬ ਚੋਰੀ ਵੀ ਕਰਦਾ, ਚਾਹੇ ਛੋਟੀ ਹੈ ਚਾਹੇ ਵੱਡੀ ਹੈ।
ਨਹੀਂ, ਨਹੀਂ। ਇੱਕ ਮਿੰਟ, ਤੁਸੀਂ ਇਹ ਤਾਂ ਮੰਨਦੇ ਹੋ ਵੀ ਪੁਲਿਸ ਤਾਂ ਉਹਦੀ ਕਮਾਂਡ 'ਚ ਸੀ ਨਾ?
ਕੋਈ ਤਾਂ ਮੁਲਾਜ਼ਮਾਂ ਦੇ ਥਰੂ
ਜਿਹੜੇ ਜਿਹੜੇ ਬੰਦੇ ਨੇ ਬਾੜਿਆ ਬਰਿਆ ਕੇ ਕਿਸਾਨਾਂ ਨੂੰ, ਪੁਲਿਸ ਨੂੰ ਉੱਥੇ ਬਾੜਿਆ, ਉਸ ਤੋਂ ਬਾਅਦ ਪੁਲਿਸ ਤੇ ਉਹਨਾਂ ਨੇ ਕੋਈ ਕੰਟਰੋਲ ਨਹੀਂ ਕਰਿਆ ਉਹਨੇ ਡੀਆਈਜੀ ਨੇ।
ਕਰਤਾਰ ਸੰਧਵਾਂ ਤੇ ਅਮਨ ਅਰੋੜਾ ਉੱਥੇ ਸਾਡੇ ਜਾਂਦੇ ਰਹੇ, ਭਜਾਇਆ ਪਹਿਲਾਂ ਸਾਨੂੰ ਭਜਾਇਆ ਵੀ ਅਮਨ ਅਰੋੜਾ ਗਏ, ਉਹ ਕੀ ਹੈ ਧਾਲੀਵਾਲ ਧਾਲੀਵਾਲ ਗਿਆ, ਇਹ ਧਰਨੇ 'ਚ ਜਾਂਦੇ ਰਹੇ। ਜੇ ਉਹ ਧਰਨੇ ਸਾਡੇ ਮਤਲਬ ਮਾੜੇ ਸੀ, ਧਰਨੇ ਮਾੜੇ ਸੀ, ਤਾਂ ਇਹ ਕਿਉਂ ਜਾਂਦੇ ਰਹੇ? ਹੁਣ ਉਹ ਦੋ ਮਹੀਨੇ ਹੋ, ਮਤਲਬ ਮਹੀਨਾ ਹੋ ਗਿਆ, ਉੱਨੀ ਤਰੀਕ ਨੂੰ ਸਾਨੂੰ ਉੱਥੋਂ ਉਜਾੜਤਾ। ਹੁਣ ਉਹ ਵਿਕਾਸ ਕਿੰਨਾ ਕੁ ਤੇਜ਼ ਹੋ ਗਿਆ, ਸਾਨੂੰ ਉਹ ਜ਼ਰੂਰ ਦੱਸ ਕੇ ਜਾਈਂ ਵੀ ਹੁਣ ਉਹ ਵਿਕਾਸ ਕਿੰਨਾ ਕੁ ਤੇਜ਼ ਹੋ ਗਿਆ।
ਕੋਈ ਉਹਦੇ ਬਾਅਦ ਨਵੀਂ ਇੰਡਸਟਰੀ
ਓਏ ਉਹਦਾ ਯਾਰ ਵਪਾਰੀ ਖਰੀਦਣੇ ਸੀ ਲੁਧਿਆਣੇ ਦੇ, ਉਹਦਾ ਵਪਾਰੀ ਖਰੀਦਣੇ ਸੀ ਲੁਧਿਆਣੇ ਦੇ।
ਮੇਰਾ ਪੈਸਾ ਗੱਲ ਕਰ ਸਕਦੇ ਹਾਂ।
ਓਏ ਗੱਲ ਸੁਣ, ਉਹਦਾ ਵਪਾਰੀ ਖਰੀਦਣੇ ਸੀ ਲੁਧਿਆਣੇ ਦੇ।
ਉਹ ਤਾਂ ਉਹ ਤਾਂ ਜਿਮਨੀ ਚੋਣ ਲੜਨੀ।
ਹਾਂ, ਉਹਦਾ ਜਿਮਨੀ ਚੋਣ ਲੜਨੀ।
ਪ੍ਰਧਾਨ ਕੋਈ ਵਪਾਰੀ ਨਹੀਂ ਖਰੀਦਦੇ।
ਨਾ ਨਾ,
ਨਹੀਂ ਜੀ, ਕੁਛ ਕਰਨੇ
ਸਾਡੀ ਬੱਤੀ ਸਾਲ ਦੀ ਸਰਵਿਸ ਹੋ ਗਈ ਇਸ ਕੰਮ।
ਇਸ ਸਕੂਲ ਦੀਆਂ।
ਮੇਰਾ ਖਿਆਲ ਹੈ ਤੁਸੀਂ ਪੜ੍ਹਦੇ ਪੂਰੀ ਹੋਊਗੇ ਉਦੋਂ। ਅਸੀਂ ਵੀ ਮੱਥਾ ਮਾਰਦੇ ਹਾਂ, ਸਾਨੂੰ ਸਾਰੀਆਂ ਸਰਕਾਰਾਂ ਨਾਲ ਵਰਤੇ, ਸਾਨੂੰ ਪਤਾ ਹੈ ਵੀ ਕਿੱਥੇ ਕੁਛ ਹੁੰਦਾ।
ਜਿੰਨਾ ਤੂੰ ਪੁਲਿਸ ਦਾ ਡੰਡਾ ਤੇਜ਼ ਕਰਾਈ ਜਾਏਗਾ, ਉਹਨਾਂ
ਉਹਨੀ ਬਿਜਲੀ ਵਾਲੀ ਕੰਮ ਨਹੀਂ, ਤੁਸੀਂ ਮਾੜੇ ਨਹੀਂ ਜੀ, ਉਹ ਤਾਂ ਕਰਾਇਆ ਜਾਂਦਾ ਕੰਮ।
ਪੁਲਿਸ ਨੇ ਤਾਂ ਮਾਰਿਆ ਹੀ ਨਹੀਂ।
ਪੁਲਿਸ ਲਾਉਣਾ ਮੂਹਰੇ।
ਪੁਲਿਸ ਮਾੜੀ ਨਹੀਂ ਅਸੀਂ ਕਹਿੰਦੇ, ਪੁਲਿਸ ਤੋਂ ਕਰਾਇਆ ਜਾਂਦਾ।
ਨਹੀਂ, ਪੁਲਿਸ ਇੱਕ ਮਿੰਟ, ਪੁਲਿਸ ਤਾਂ ਲੱਗਦੀ ਹੈ,
ਸਾਡਾ ਦੋਸਤ ਹੈ, ਸਾਡਾ ਦੋਸਤ ਹੈ, ਇੱਕ ਮਿੰਟ, ਇਹ ਤੇਰੇ ਨਾਲ ਹੈ ਕੀ ਸਾਡਾ
ਪੁਲਿਸ ਤਾਂ ਲੱਗਦੀ ਹੈ ਕਿ ਜਥੇਬੰਦੀਆਂ ਦਾ ਵੀ ਕੋਈ ਨੁਕਸਾਨ ਨਾ ਹੋਵੇ, ਸਾਡਾ ਨਾ ਕੋਈ ਹੁੱਲੜਬਾਜ਼ ਨਾ ਆ ਕੇ ਪੁਲਿਸ, ਅਸੀਂ ਤੁਹਾਨੂੰ ਕਿੱਥੇ ਮਾੜਾ ਕਹਿੰਦੇ ਹਾਂ?
ਮੇਰੀ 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 ਗੱਲ
ਅਸੀਂ ਵੀ ਨਹੀਂ ਕਹਿੰਦੇ ਜੀ ਤੁਹਾਨੂੰ।
ਹਾਂ ਹਾਂ, ਐ ਨਹੀਂ ਹੁੰਦਾ।
ਪੁਲਿਸ ਵਾਲੇ ਆਪਣੇ ਭਰਾ ਨੇ। ਮੈਂ ਇੱਕ ਮਿੰਟ, ਮੈਨੂੰ ਐਂ ਦੱਸੋ, ਪੁਲਿਸ ਅੱਜ ਤੱਕ ਜਦੋਂ ਮੈਂ ਜਦੋਂ ਚੰਨੀ ਇੱਥੋਂ ਲੜ ਰਿਹਾ ਸੀ ਤਾਂ ਮੈਂ ਕੋਈ ਸੁਰੱਖਿਆ ਨਹੀਂ ਸੀ।
ਉਦੋਂ ਚੰਨੀ ਨੂੰ ਫੋਰਸ ਨਹੀਂ ਡੋਬੇ।
ਉਹ ਗੱਲ ਤਾਂ ਸੁਣ ਲੈ ਹੁਣ।
ਉਹ ਨਹੀਂ, ਹੁਣ ਤੂੰ ਨਹੀਂ ਫਿਰਦਾ ਐਂ ਕਹਿੰਦਾ।
ਨਹੀਂ ਨਹੀਂ, ਇਹਨਾਂ ਨੇ।
ਪਹਿਲਾਂ ਮੇਰੀ ਪਹਿਲਾਂ ਮੇਰੀ ਗੱਲ ਸੁਣ ਲਓ।
ਜੇ ਉਹਨੇ ਧੱਕਾ ਕਰਨਾ ਸੀ, ਉਹਨੇ ਚਾਚਾ ਬਾਪੂ ਨੂੰ ਸੀ ਕਹਿਣਾ, ਸਾਰੇ ਪੰਜਾਬ ਤੋਂ ਗਦਾਰ ਘਾਤਾ, ਐਨ ਆਰ ਆਈਆਂ ਤੋਂ ਵੀ, ਵੀ ਯਾਰ ਆਹ ਏਡੀ ਵੱਡੀ ਅਫਸਰ ਦੀ ਗਦਾਰੀ ਯਾਰ।
ਮੇਰੀ ਗੱਲ ਸੁਣੋ।
ਵੀ ਮਗਰੋਂ ਪੁਲਿਸ ਤੇ ਕੰਟਰੋਲ ਹੀ ਨਹੀਂ ਕਰੇ।
ਮੈਂ ਉਦੋਂ ਉਹ ਨਹੀਂ ਲਈ ਸੁਰੱਖਿਆ ਪੁਲਿਸ ਦੀ।
ਫਿਰ ਜਿੱਤ ਵੀ ਗਿਆ।
ਗੱਲ ਤਾਂ ਸੁਣ ਲਾ ਬਾਪੂ ਮੇਰੀ। ਕਾਂਗਰਸ ਵਾਲਿਆਂ ਨੇ ਉਹਦੇ ਮੇਰੇ ਤੇ ਹਮਲਾ ਕੀਤਾ। ਲੋਕੀ ਕਹਿੰਦੇ ਆ ਬਦਲਾਅ ਨਹੀਂ ਆਇਆ, ਬਦਲਾਅ ਨਹੀਂ ਆਇਆ। ਉਹਨਾਂ ਮੁੰਡਿਆਂ ਨੂੰ ਜਾ ਕੇ ਪੁੱਛ ਲਿਓ, ਮੈਂ ਐਮਐਲਏ ਬਣਨ ਤੋਂ ਬਾਅਦ ਉਹਨਾਂ ਤੇ ਵੀ ਕਾਰਵਾਈ ਮੈਂ ਕਿਹਾ ਵੀ ਯਾਰ ਉਹਨਾਂ ਨੇ ਕਰਤਾ ਗੁੱਸੇ ਜਾ ਕੇ, ਮੈਂ ਕੋਰਟ ਦੇ ਵਿੱਚ ਜਾ ਕੇ ਬਾਈ ਜੀ ਆਪ ਕੈਂਸਲੇਸ਼ਨ ਲਿਖ ਕੇ ਆਇਆ ਕਿ ਯਾਰ ਮੈਂ ਕਿਸੇ ਤੇ ਕਾਰਵਾਈ ਨਹੀਂ ਕਰਨੀ। ਤੁਹਾਡਾ ਦਿਮਾਗ ਉਹਨੂੰ ਸਹੀ ਪਾਸੇ ਲਾ ਲਓ, ਉਹਨੂੰ ਗਲਤ ਪਾਸੇ ਲਾ ਲਓ, ਉਹਨੇ ਚੱਲਣਾ।
ਪਰ ਪਰ ਐਮਐਲਏ ਸਾਹਿਬ, ਇਹਦੇ ਤੇ ਹੋਰ ਉਲਟ ਵਾਪਰ ਰਿਹਾ ਹੈ। ਪ੍ਰਗਟ ਸਿੰਘ ਦੀ ਕੋਠੀ ਦੇ ਅੱਗੇ ਧਰਨਾ ਸੀ ਸਾਡਾ, ਸਿੱਖਿਆ ਮੰਤਰੀ ਤੁਹਾਡੇ ਨੋਟ 'ਚ ਹੋਣਾ। ਜਿਹੜੇ ਉਦੋਂ ਪਰਚੇ ਹੋਏ, ਚਾਹੀਦਾ ਤਾਂ ਇਹ ਸੀ ਕਿ ਸਰ- ਨਵੀਂ ਸਰਕਾਰ ਬਣ ਕੇ ਸਾਰੇ ਪਰਚੇ ਚੱਕ ਕੇ ਜਿੰਨੇ ਵੀ ਆ ਪੰਜਾਬ 'ਚ ਰੁਜ਼ਗਾਰ ਮੰਗਦੇ ਦੇ ਜਾਂ ਕਿਸਾਨ ਜਥੇਬੰਦੀਆਂ ਦੇ ਕਾਹਦੇ ਮੰਗ- ਕੋਈ ਨਿੱਜੀ ਤਾਂ ਹੁੰਦਾ ਨਹੀਂ, ਉਹਨਾਂ ਪਰਚਿਆਂ ਦੇ ਵਿੱਚ ਅੱਜ ਜਲੰਧਰ ਦੀ ਪੁਲਿਸ ਪਿੰਡਾਂ ਦੇ ਵਿੱਚ ਛਾਪੇ ਮਾਰਦੀ ਫਿਰਦੀ ਹੈ। ਸੀਐਮ ਸਾਹਿਬ ਨੂੰ ਬੇਨਤੀ ਕਰਨ ਗਏ ਮਾਨਸਾ ਦੇ ਵਿੱਚ ਜਦੋਂ ਪਹਿਲੀ ਕੈਬਨਿਟ ਹੋਈ ਸੀ, ਕੋਈ ਪ੍ਰੋਟੈਸਟ ਨਹੀਂ ਕੀਤਾ ਗਿਆ, ਕੁਛ ਨਹੀਂ, ਸਾਈਡ ਤੇ ਬਿਠਾ ਕੇ ਬੁੱਝਾ ਸਿੰਘ ਭਵਨ 'ਚ ਬੰਦ ਰੱਖ ਲਿਆ ਪੁਲਿਸ ਨੇ। ਉੱਥੇ ਪਰਚੇ ਦਰਜ ਕਰਕੇ ਰੋਜ਼ਾਨਾ ਉੱਥੋਂ ਦੀ ਪੁਲਿਸ ਕਰ ਰਹੀ ਹੈ। ਚਾਹੀਦਾ ਤਾਂ ਇਹ ਸੀ ਕਿ ਸਰਕਾਰ ਜੇ ਉੱਥੋਂ ਦੇ ਵਿਧਾਇਕ ਨੂੰ ਕਹਿੰਦੇ ਆ ਜਾਂ ਮੰਤਰੀ ਨੂੰ ਕਹਿੰਦੇ ਆ, ਬਰਨਾਲੀ ਨੂੰ ਕਹਿੰਦੇ ਆ, ਬੁੱਧਰਾਮ ਨੂੰ ਕਹਿੰਦੇ ਆ, ਉਹ ਕਹਿੰਦੇ ਜੀ ਸਰਕਾਰ ਦਾ ਮਸਲਾ ਹੈਗਾ। ਹੁਣ ਪੰਜਾਬ ਦੇ ਵਿੱਚ ਤੁਸੀਂ ਸਾਰੇ ਸਰਕਾਰ ਇਹ ਨਹੀਂ ਕਹਿ ਸਕਦੇ ਵੀ ਪਿਛਲੇ ਸਮੇਂ ਚੱਲਦੇ ਧਰਨਿਆਂ ਦੇ ਦੌਰਾਨ ਜਿਹੜੇ ਪਰਚੇ ਹੋਏ ਨੇ ਕੋਈ ਨਿੱਜੀ ਕਿਸੇ ਨਾਲ ਕੋਈ ਨਹੀਂ, ਤਾਂ ਸਰਕਾਰ ਬਣਦੀ ਅੱਜ ਪ੍ਰਗਟ ਸਿੰਘ ਇੱਥੇ ਅੱਜ ਅਸੀਂ ਕਿਉਂ ਮੁਰਦਾਬਾਦ ਕਰਾਂਗੇ? ਨਹੀਂ ਕਰਾਂਗੇ, ਕਿਉਂਕਿ ਤੁਸੀਂ ਸਿੱਖਿਆ ਮੰਤਰੀ ਸੀ ਕੀਤਾ ਸੀ, ਤਾਂ ਉਹ ਪਰਚੇ ਚਾਹੀਦਾ ਤਾਂ ਅਸੀਂ ਰੱਦ ਕੀਤੇ ਜਾਣ। ਕਿੱਥੇ ਹੁਣ ਰੋਜ਼ਾਨਾ ਪਿੰਡਾਂ ਦੇ ਵਿੱਚ ਛਾਪੇ ਮਾਰ ਰਹੀ ਹੈ ਤੇ ਸਰਕਾਰ ਹੀ ਕਰੂ ਨਾ ਇਹ।
ਜਦੋਂ ਮੋਦੀ ਜਦੋਂ ਮੋਦੀ ਆਇਆ ਮੈਨੇਜਰ ਸਾਹਿਬ, ਉਦੋਂ ਇਹਨੂੰ ਜ਼ੋਰ ਲਾਤੀ ਸਰਕਾਰ ਚਰਨਜੀਤ ਨੂੰ, ਚੰਨੀ ਨੂੰ ਵੀ ਕਿਸਾਨਾਂ ਦੇ ਪਰਚਾ ਕਰ, ਉਹਨੇ ਕਰਿਆ ਨਹੀਂ, ਇਹਨਾਂ ਦੀ ਸਰਕਾਰ ਨੇ ਕਰਿਆ।
ਤੁਹਾਡੇ ਤੱਕ ਬੇਨਤੀ। ਹੁਣ ਵਾਅਦਾ ਕਰਤਾ।
ਆਹ ਸਰਕਾਰ ਨੇ ਵਾਅਦੇ ਕਰਦੇ ਸੀ।
ਉਹਨਾਂ ਪਰਚੇ
ਇੱਕ ਸਵਾਲ ਕਰਨਾ ਜੀ,
ਕਾਂਗਰਸ ਨੂੰ ਮਾੜਾ ਕਹਿੰਦੇ।
ਬਸ ਇੱਕ ਸਵਾਲ ਕਰਨਾ, ਬਾਹਲੇ ਨਹੀਂ ਕਰਨੇ ਜੀ। ਅਸੀਂ ਤੁਹਾਨੂੰ ਇਹ ਪੁੱਛਦੇ ਹਾਂ ਜੀ, ਤੁਸੀਂ ਸਾਡੇ ਤੋਂ ਦੋਸਤੀ ਨਹੀਂ, ਪਹਿਲੇ ਕਹਿ ਚੁੱਕੇ ਆਪਾਂ। ਸਰਕਾਰ ਆਪਣੀ ਜ਼ਿਮੀਂਦਾਰ ਦੇਖੋ ਮਹੀਨਾ ਸਵਾ ਮਹੀਨਾ ਮੰਡੀਆਂ 'ਚ ਝੋਨੇ ਵੇਲੇ ਰੋਲੇ। ਇਸ ਸਰਕਾਰ ਦਾ ਜਾਂ ਸੀਐਮ ਸਾਹਿਬ ਦਾ ਕਹਿ ਦਿਓ ਜਾਂ ਤੁਹਾਡਾ ਕਹਿ ਦਿਓ, ਵੀ ਤੁਹਾਡਾ ਇੱਕ ਵੀ ਬਿਆਨ ਨਹੀਂ ਆਇਆ ਕਿਸਾਨਾਂ ਦਾ।
ਸਾਡੀ ਕਾਟ ਹੋਈ, ਮੈਂ ਤੁਹਾਨੂੰ ਫੋਨ ਵੀ ਲਾਉਂਦਾ ਰਿਹਾ।
ਸਾਡੀ ਕਾਟ ਹੋਈ, ਕਿਸਾਨਾਂ ਦੀ ਅੰਨ੍ਹੇਵਾਹ ਲੁੱਟ ਹੋਈ।
ਤੁਸੀਂ ਨਿੱਤ ਕਹਿੰਦੇ ਰਹੇ
ਵੀ ਤੁਹਾਡਾ ਇੱਕ ਵੀ ਬਿਆਨ ਨਹੀਂ ਆਇਆ ਵੀ ਇਹਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕਾਟ ਤੇ ਸਾਡੇ ਨਹੀਂ ਬੋਲੇ, ਨਿੱਤ ਭੋਗ ਤੇ ਜਾਂਦੇ ਰਹੇ, ਮੇਰੇ ਨਾਲ ਗੱਲ ਵੀ ਹੁੰਦੀ ਰਹੀ।
ਕਿਸਾਨਾਂ ਦੀ ਚਾਰ ਚਾਰ ਕਿਲੋ ਦੀ, ਤਿੰਨ ਤਿੰਨ ਕਿਲੋ ਦੀ ਲੁੱਟ ਹੋਈ ਜੀ, ਫਿਰ ਜਮਾਂ ਲੁੱਟੇ ਗਏ ਅਸੀਂ।
ਅਸੀਂ ਲੁੱਟੇ ਗਏ ਉਦੋਂ,
ਬਸ ਤੁਹਾਡਾ ਕਿਉਂ ਨਹੀਂ ਇਹਦੇ ਤੇ ਬਿਆਨ ਬਿਆਨ ਆਇਆ ਕੋਈ?
ਮੈਂ ਇਹਨੂੰ ਦੋ ਤਿੰਨ ਵੀ ਕਹਿੰਦਾ ਰਿਹਾ ਵੀ ਸਾਡੇ ਢਾਈ ਢਾਈ
ਕਿਸੇ ਐਮਐਲਏ ਦਾ ਬਿਆਨ ਨਹੀਂ ਆਇਆ, ਕਿਸੇ ਮੈਂ ਆਪਣੇ ਸੀਐਮ ਸਾਹਿਬ ਦਾ ਬਿਆਨ ਨਹੀਂ ਆਇਆ।
ਸਿੰਚਾਈ ਵਾਲੇ ਤੇ ਜ਼ਰੂਰ ਗੌਰ ਕਰਿਓ ਜੀ। ਮੈਂ
ਇਹ ਸੱਚਾਈ ਗੱਲਾਂ ਜੀ
ਹੋਵੇ ਨਾ ਧਿਆਨ ਚ ਆਇਆ ਹੋਵੇ, ਹੋ ਸਕਦਾ ਇਸ ਮਸਲੇ ਤੇ ਕਈ ਵਾਰ ਬਿਆਨ ਹੁੰਦਾ ਵੀ ਆਪਾਂ ਨੂੰ ਨਹੀਂ ਪਤਾ ਉਹ ਵੀ ਕੋਈ ਜ਼ਰੂਰੀ ਗੱਲ ਨਹੀਂ, ਅਸਲ ਕਾਰਵਾਈ ਦੀ ਗੱਲ ਬਣਦੀ ਹੈ।
ਉਹਨਾਂ ਨੇ ਵੀ ਇਹੀ
ਹਾਂ ਹਾਂ
ਕਾਰਵਾਈ ਦੀ ਗੱਲ ਬਣਦੀ ਹੈ।
ਮੇਰਾ ਨੂੰ ਸਵਾਲ ਸੀ ਵੀ ਤੁਸੀਂ ਸੁਪਰੀਮ ਕੋਰਟ ਕੇਸ ਕਿਉਂ ਨਹੀਂ ਕੀਤਾ? ਉਹਨਾਂ ਨੇ ਮੈਨੂੰ ਜਵਾਬ ਦਿੱਤਾ, ਉਹ ਕਹਿੰਦੇ ਵੀ
ਚਲੋ ਲਾਸਟ ਲਾਸਟ ਬਸ।
ਬਸ ਹੁਣ ਬੜਾ ਨਾ
ਪਚਵੰਜਾ ਹਜ਼ਾਰ ਆਪਣੇ ਨਾ ਜਿਹੜੇ ਉਹਨਾਂ 'ਚ ਪਿਆ ਸੀ ਝੋਨਾ, ਉਹਨੂੰ ਚੱਕਣ ਦੇ ਲਈ ਨਾ ਮੈਂ ਮਤਾ ਲਾਇਆ ਸੀ। ਇਹ ਮੁੰਡਾ ਵਿਧਾਨ ਸਭਾ ਦੇਖਦਾ ਆਪਣੀ ਦੇ ਵਿੱਚ, ਠੀਕ ਆ। ਤੇ ਮੈਂ ਮਤਾ ਲਾਇਆ ਸੀਗਾ, ਪਰ ਮੇਰੇ ਛੇ ਸੱਤ ਮਤੇ ਹੋਣ ਕਰਕੇ ਇਹ ਲੱਗ ਨਹੀਂ ਪਾਇਆ। ਉਹਦੇ 'ਚ ਮੈਂ ਇਹੀ ਕਿਹਾ ਸੀ ਕਿ ਸਾਡੇ ਜਿਹੜੇ ਮਤਲਬ ਝੋਨਾ ਜਿਹੜਾ ਖਰੀਦਿਆ ਉਹਨੂੰ ਕੇਂਦਰ ਸਰਕਾਰ ਨੂੰ ਆਪਾਂ ਇਹ ਕਹੀਏ ਵੀ ਉਹਨੂੰ ਜਲਦੀ ਚੁਕਵਾਈਏ, ਤਾਂ ਕਿ ਜਿਹੜਾ ਸਾਡਾ ਮੰਡੀਆਂ ਦੇ ਵਿੱਚ ਜਿਹੜਾ ਰੁਲਣ ਵਾਲਾ ਝੋਨਾ ਝੋਨਾ ਉਹਨੂੰ ਅਸੀਂ ਛੇਤੀ ਉੱਥੇ ਸ਼ਿਫਟ ਕਰ ਸਕੀਏ।
ਬਾ ਗੁਰੇ ਤੂੰ ਰਹਿ ਗਿਆ ਹੁਣ।
ਬਾਈ ਤਾਂ ਇਹ ਆ ਵੀ ਜਿਹੜਾ ਪੰਜਾਹ ਪਰਸੈਂਟ ਤੋਂ ਉੱਪਰ ਤੁਸੀਂ ਬੁੜੀਆਂ ਨੂੰ ਲਾਰਾ ਲਾ ਕੇ ਹਜ਼ਾਰ ਰੁਪਇਆ ਦਿੱਤਾ ਸੀ ਨਾ, ਪੰਜਾਹ ਪੰਜਾਹ ਪਰਸੈਂਟ ਤੋਂ ਉੱਪਰ ਵੋਟਾਂ ਪਾਈਆਂ ਤੁਸੀਂ, ਸਰਕਾਰ ਬਣੀ ਤਾਂ ਤਿੰਨ ਸਾਲ, ਆਪਣੇ ਤਿੰਨ ਸਾਲ ਤੋਂ ਉੱਪਰ, ਉਹਦਾ ਕੀ ਕਰ ਰਹੇ ਹੋ ਤੁਸੀਂ?
ਉਹਦਾ ਉਹ ਉਹ ਦੇਖੋ, ਮੈਂ ਇੱਕ ਚੀਜ਼ ਕਹਿਣਾ ਕਿ ਦੇਖੋ ਸਾਰੇ ਜਿਹੜੇ ਵਾਅਦੇ ਆ ਉਹ ਇੱਕੇ ਵਾਰੀ ਤਾਂ ਪੂਰੇ ਵੀ ਨਹੀਂ ਹੁੰਦੇ। ਜਿਹੜੇ ਪਹਿਲਾਂ ਕਰੇ ਆ ਉਹਦੇ ਵਿੱਚੋਂ ਇਹੀ ਰਹਿ ਗਿਆ ਵੀ ਬਹੁਤ ਜਲਦ ਪੂਰਾ ਹੋ ਜਾਊਗਾ।
ਇਹਦੇ ਜਿਹੜਾ ਬਕਾਇਆ ਹੋਊ ਫਿਰ ਉਹ ਉਹ ਵੀ ਜਾਰੀ ਹੋਊਗਾ ਜੀ, ਜਿਹੜਾ ਸ਼ੁਰੂ ਚ ਹੋਊਗਾ, ਜਿਹੜਾ ਸ਼ੁਰੂ ਤੋਂ
ਨਹੀਂ, ਉਹਦਾ ਬਕਾਇਆ, ਉਹਦੀ ਬਕਾਇਆ ਰਾਸ਼ੀ ਦੇਵੋਗੇ?
ਉਹ ਉਹ
ਸੀਗਾ,
ਸੱਤ
ਦੇਖੋ ਜੀ, ਦੇਖੋ
ਕਿਉਂਕਿ
ਹਜ਼ਾਰ ਰੁਪਇਆ ਪੰਜ ਸਾਲ।
ਦੇਖੋ ਮੇਰੇ ਜਾਂ ਤਾਂ ਯਾਰ ਬਾਈ ਜੀ ਤੁਸੀਂ ਪੁੱਛ ਲਓ, ਤੁਸੀਂ ਲਿਖ ਕੇ ਪਹਿਲਾਂ
ਸੋਲਾਂ ਮਾਰਚ ਨੂੰ ਸਰਕਾਰ ਬਣ ਗਈ ਹੈ ਜੀ।
ਕੋਈ ਨਾ, ਕੋਈ ਨਾ, ਕੋਈ ਨਾ,
ਦਿੱਤੇ ਹੋਣੇ ਆ, ਹਨਾ।
ਠੀਕ ਹੈ ਜੀ।
ਉਹਨਾਂ ਨੂੰ ਬੋਲਣ ਦਿਓ ਨਾ।
ਦੇਖੋ ਜੋ ਇਹ ਹੈਗਾ ਤਾਂ ਸਰਕਾਰ ਇਸ ਚੀਜ਼ ਤੇ ਕੰਮ ਕਰ ਰਹੀ ਹੈ। ਬਹੁਤ ਜਲਦ ਜਿਹੜੀਆਂ ਸਾਡੀਆਂ ਮਾਵਾਂ ਭੈਣਾਂ ਉਹਨਾਂ ਨੂੰ ਉਹ ਸਹੂਲਤ ਆ ਜਿਹੜੀ ਉਹ ਦੇ ਦਿੱਤੀ ਜਾਊਗੀ।
ਦੂਸਰਾ ਸਵਾਲ ਇਹ ਹੈ ਜੀ, ਆਪਣਾ ਸੰਧਵਾਂ ਸਾਹਿਬ ਨੇ ਕਿਹਾ ਵੀ ਇਹ ਤਾਂ ਝੰਡੇ ਲੈ ਕੇ ਵਿਹਲੜ ਬੰਦੇ ਆ ਜਾਂਦੇ ਆ, ਤੇ ਕੰਗਣਾ ਰਣੌਤ ਦਾ ਤੇ ਉਹਦੇ 'ਚ ਕੀ ਫਰਕ ਰਹਿ ਗਿਆ ਜੀ?
ਦੇਖੋ ਮੈਂ ਮੈਂ
ਉਹਦਾ ਅਸੀਂ ਕਿੱਦਾਂ ਵਿਰੋਧ ਕੀਤਾ? ਉਹਨੇ ਵੀ ਕਿਹਾ ਸੀ
ਹਾਂ
ਦੇਖੋ ਮੈਂ
ਵਿਹਲੇ ਆਏ।
ਐਡੀ ਐਡੀ ਦਾੜੀ ਹੈ
ਮੈਂ ਨਹੀਂ ਕਦੇ ਕਿਸੇ ਨੂੰ ਕਿਹਾ, ਮੈਂ ਮੈਂ ਦੇਖੋ ਮੈਂ ਮੈਂ ਇਸ ਚੀਜ਼ ਤੇ ਉਹ ਮੈਂ ਮੈਂ ਉਹੀ ਕਹਿਣਾ, ਦੇਖੋ ਮੈਂ ਆਪਣੇ ਵੱਲੋਂ ਮੈਂ ਨਿੱਜੀ ਤੌਰ ਤੇ ਮਾਫੀ ਮੰਗਦਾ ਜੇ ਕੋਈ ਸ਼ਬਦ ਇਸ ਤਰ੍ਹਾਂ ਉਹਨਾਂ ਨੇ ਜਿਹੜੇ ਬੋਲੇ, ਕਿਉਂਕਿ ਦੇਖੋ ਜਦੋਂ ਕਿਸੇ ਨੇ ਕੋਈ ਮਸਲਾ ਰੱਖਣਾ ਹੁੰਦਾ ਤਾਂ ਜਾ ਕੇ ਉਹਨੇ ਪ੍ਰੋਟੈਸਟ ਜਾਂ ਝੰਡਾ ਚੱਕ ਕੇ ਤਾਂ ਜਾਣਾ ਹੀ ਹੈ।
ਤੁਸੀਂ ਸਾਰੇ ਦੇਖ ਲਓ ਜੀ ਸਾਡੇ, ਸਾਡੇ ਬਾਰੇ ਤੁਸੀਂ ਪਤਾ ਕਰ ਲਓ ਵੀ ਅਸੀਂ ਕਿੰਨੇ ਕਿੰਨੇ ਮਤਲਬ। ਹਾਂਜੀ,
ਸੋ ਮੈਂ ਉਹਦੇ ਲਈ ਜਿਹੜੀ ਮੈਂ ਮਾਫੀ ਮੰਗਦਾ। ਦੇਖੋ ਇਸ ਤਰ੍ਹਾਂ ਦੇ ਸ਼ਬਦ ਆ ਜਿਹੜਾ ਨਹੀਂ ਬੋਲਣੇ ਚਾਹੀਦੇ।
ਇੱਕ ਗੱਲ ਇਹ ਹੈ ਜੀ, ਦੇਖੋ
ਲਾਭ ਸਾਹਿਬ, ਇੱਕ ਹੋਰ ਵਿਚਾਰ ਆ ਸਾਡੀ, ਗਾਹਾਂ ਨੂੰ ਸ਼ੈਲਰਾਂ ਵਾਲੇ ਦੱਸੀ ਜਾਂਦੇ ਨੇ ਵੀ ਹਲੇ ਦਸ ਪਰਸੈਂਟ ਝੋਨਾ ਨਿਕਲਿਆ, ਚੱਕੀ ਲੱਗਦੇ ਨਹੀਂ, ਨੱਬੇ ਪਰਸੈਂਟ ਪਿਆ ਝੋਨਾ, ਅਸੀਂ ਫੇਰ ਲਾਉਣ ਨੂੰ ਤਿਆਰ ਆ, ਫੇਰ ਰੁਲੂ।
ਉਹੀ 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 ਹੈ ਜਿਹੜੀ ਮੈਂ ਉਹ ਮੈਂ ਉਹ ਮੈਂ ਪਹਿਲਾਂ ਉਹੀ ਕਿਹਾ ਪਚਵੰਜਾ ਹਜ਼ਾਰ ਰਾਈਸ ਮਿਲਰਾਂ ਦਾ ਜਿਹੜਾ
ਹਾਂ, ਉਹੀ ਗੱਲ ਹੈ ਜੀ।
ਹਾਂ।
ਉਹ ਮੈਂ ਜਿਹੜਾ ਵਿਧਾਨ ਸਭਾ ਦੇ ਵਿੱਚੋਂ ਮਤਾ ਲਾਇਆ ਸੀ, ਉਹ ਸੀਐਮ ਸਾਹਿਬ ਨੂੰ ਵੀ ਕਿਹਾ
ਬਹੁਤ ਠੀਕ ਹੈ, ਬਹੁਤ ਠੀਕ।
ਲਾਈਏ ਕਿਹੜਾ?
ਕੇਂਦਰ ਦੇ ਨਾਲੋਂ ਜਿਹੜਾ ਮਸਲ ਮੀਟਿੰਗ ਹੋਊਗੀ
ਚਲੋ ਚਲੋ ਜੀ, ਲਾਸਟ।
ਇੱਕ ਲਾਸਟ ਸਵਾਲ ਹੈ ਜੀ, ਜੇ ਜੇ
ਉਸ ਵਿੱਚ ਵੀ ਆਪਾਂ ਉਹ ਕਰਾਂਗੇ।
ਇਹ ਉਹ ਲਾਸਟ।
ਆਪਣਾ ਕੋਈ ਝੋਨਾ ਨਹੀਂ ਲੈਂਦੇ ਤੁਸੀਂ, ਪਾਣੀ ਆਪਣਾ ਡੂੰਘਾ ਜਾ ਰਿਹਾ ਹੈ। ਆ ਜਿਹੜੀ ਤੁਸੀਂ ਇੱਕ ਜੂਨ ਵਾਲੀ ਲੈ ਮਤਲਬ ਨੌ ਜੂਨ ਵਾਲੀ ਲਾਈਟ ਲਿਆਏ ਹੋ, ਆਪਣੇ ਜ਼ਿਲ੍ਹੇ ਜ਼ਿਲ੍ਹੇ ਦੋ ਨੇ ਸੰਗਰੂਰ।